ਇੱਕ ਆਡੀਓ ਆਈ ਆ, ਉਸ ਆਡੀਓ ਤੋਂ ਬਾਅਦ ਇੱਕ ਪਰਚਾ ਦਰਜ ਕਰਾਇਆ ਜਾਂਦਾ ਗਾ ਰਜੇਸ਼ ਕੁਮਾਰ ਉਰਫ ਰਾਜੂ ਜੇਠੀ ਤੇ ਇੱਕ ਪੱਤਰਕਾਰ ਮਨਿੰਦਰਜੀਤ ਸਿੰਘ, ਜਿਹੜੇ ਲੋਕ ਆਵਾਜ਼ ਟੀਵੀ ਚਲਾਉਂਦੇ ਨੇ। ਤੁਸੀਂ ਸੁਣੀ ਆ ਵੈਸੇ ਉਹ ਆਡੀਓ ਸਾਰੀ?
ਮੈਂ ਸੁਣੀ ਹੈ ਜੀ।
ਉਹਦੇ 'ਚ ਕੀ ਆ, ਮਤਲਬ ਜੋ ਰਾਜੂ ਕਹਿ ਰਿਹਾ ਹੈਗਾ?
ਵੀ ਸੱਚ ਹੈ ਜੀ। ਉਹ ਉਹ ਲੇਡੀਜ਼ ਜਿਨ੍ਹਾਂ ਨੇ ਇਹਦੀ ਖਾਤਰ ਇਹਦੇ ਘਰੇ ਜਾ ਕੇ ਮੇਰਾ ਖਿਆਲ ਆ ਭਾਂਡੇ ਵੀ ਮਾਂਜੇ ਹੋਣਗੇ, ਇਹ ਉਹਨਾਂ ਨੂੰ ਆਹ ਸ਼ਬਦ ਬੋਲਦਾ ਵੀ ਐਡਾ ਝੂਠਾ ਤੇ ਐਡਾ ਘਟੀਆ ਇਹ ਇਨਸਾਨ ਹੈ।
ਤੇ ਜਿਹੜੇ ਸਾਡੇ ਪੱਤਰਕਾਰ ਭਰਾ ਤੇ ਕੋਈ ਪਰਚਾ ਦਰਜ ਕੀਤਾ ਹੈ, ਇਹ ਬਹੁਤ ਹੀ ਘਟੀਆ ਹਰਕਤ ਕੀਤੀ ਹੈ ਆਪਣੇ ਐਸਐਚਓ ਨੇ ਤੇ MLA ਨੇ। ਸਾਡੇ ਪੈਰੀਂ ਹੱਥ ਲਾਉਂਦਾ ਸੀ ਇਲੈਕਸ਼ਨਾਂ ਤੋਂ ਪਹਿਲਾਂ, ਅੱਜ ਇਹ ਸਾਨੂੰ ਥਾਣਿਆਂ 'ਚ ਪਰੇਸ਼ਾਨ ਕਰਵਾਉਂਦਾ। ਤੇ ਅੱਜ ਜਿਹੜੀ ਉਹ ਵੀਡੀਓ ਵੀਡੀਓ ਲੀਕ ਹੋਈ ਹੈਗੀ ਆਡੀਓ, ਉਹ ਸਹੀ ਹੈ ਬਿਲਕੁਲ।
ਆਡੀਓ, ਹਾਂਜੀ ਹਾਂਜੀ,
ਬੰਦਾ ਇਹ ਗਲਤ ਹੈ, ਕਿਉਂਕਿ ਇਹ ਜਿਹੀਆਂ ਜਿਹੜੀਆਂ ਆਡੀਓ ਹੈਗੀਆਂ ਉਹੀ ਬੰਦਾ ਬੋਲੂਗਾ ਇਹੋ ਜਿਹੇ ਘਟੀਆ ਲਫ਼ਜ਼ ਜਿਹੜਾ ਆਪ ਗੰਦਾ ਹੋਊਗਾ।
ਪੈਸੇ ਇਕੱਠੇ ਹੋਏ ਸੀ ਚਾਰੇ ਦੇ, ਜਦੋਂ ਹੜ੍ਹ ਆਇਆ ਲੋਕਾਂ ਨੇ ਪੈਸੇ ਦਿੱਤੇ ਸੀ ਹੜ੍ਹ ਦੇ ਵਿੱਚ, ਹੜ੍ਹ ਪੀੜਤਾਂ ਦੀ ਮਦਦ ਕਰਨ ਨੂੰ ਪਸ਼ੂਆਂ ਦਾ ਚਾਰੇ ਵਾਸਤੇ ਪੈਸੇ ਦਿੱਤੇ।
ਹਾਂ,
ਉਹ ਪੈਸੇ ਚੋਂ ਐਲਈਡੀਆਂ ਲੱਗੀਆਂ ਹੋਈਆਂ ਇਹਦੇ ਚਵਾਰੇ 'ਚ।
ਹੈਂ,
ਪੁੱਛ ਲਓ ਜਾ ਕੇ ਤੁਸੀਂ, ਇਹਦੀ ਤਹਿਕੀਕਾਤ ਕਰ ਲਓ।
ਦਾਨ ਵਾਲੇ ਪੈਸਿਆਂ ਚੋਂ
ਐਲਈਡੀਆਂ ਲੱਗੀਆਂ ਹੋਈਆਂ ਚੌਦਾਂ ਚੌਦਾਂ ਹਜ਼ਾਰ ਦੀਆਂ। ਹੁਣ ਪਤਾ ਕੀ ਹੈ, ਉਹ ਜਿਹੜੇ ਪਸ਼ੂਆਂ ਦੇ ਖਾਦੇ ਆ ਹੁਣ ਢੁੱਡ ਤਾਂ ਮਾਰਨਗੇ, ਇਹ ਉਹ ਢੁੱਡਾਂ ਮਾਰ ਰਹੇ ਆ ਇਹਦੇ।
ਜਿਹੜੀ ਇਹ ਗੱਲਬਾਤ ਹੋ ਰਹੀ ਆ, ਉਦੋਂ ਮੈਨੂੰ ਇਹ ਨਹੀਂ ਪਤਾ ਸੀ ਵੀ ਇਹ ਰਾਜੂ ਨਾਲ ਗੱਲ ਕਰ ਰਹੇ ਆ।
ਤੁਸੀਂ ਗੱਡੀ 'ਚ ਮੌਜੂਦ ਸੀ
ਮੈਂ ਗੱਡੀ ਦੇ ਪਿਛਲੇ ਪਾਸੇ ਸੀਟ 'ਚ ਬੈਠਾ ਸੀ। ਇਸ ਗੱਲ ਦੀ ਅਸੀਂ ਜਿੱਥੇ ਕਿਸੇ ਕਿਸੇ ਨੂੰ ਵਿਸ਼ਵਾਸ ਆਉਂਦਾ, ਜਿਹੜੇ ਧਰਮ ਨੂੰ ਮੰਨਦੇ ਆ, ਉੱਥੇ ਜਾ ਕੇ ਅਸੀਂ ਸਹੁੰ ਖਾ ਸਕਦੇ
ਨਾ, ਤੁਸੀਂ ਉਹ ਆਪਦੀ ਵੀਡੀਓ 'ਚ ਕਹਿੰਦੇ ਆ ਵੀ ਮੇਰੇ ਕੋਲੇ ਸਬੂਤ ਆ, ਮੈਂ ਦਿੰਨਾ ਗਾ ਅਮਨ ਅਰੋੜਾ ਨੂੰ ਦਿੰਨਾ ਜਾਂ ਮੁੱਖ ਮੰਤਰੀ ਨੂੰ ਦਿੰਨਾ, ਕਨਵੀਨਰ ਕੇਜਰੀਵਾਲ ਨੂੰ ਦਿੰਨਾ, ਉਹ ਕੀ ਆ ਮਤਲਬ?
ਹਾਂ। ਉਹ ਕੇਜਰੀਵਾਲ ਸਾਹਿਬ, ਅਮਨ ਅਰੋੜਾ ਜੀ, bhagwant mann ਜੀ, ਜਦੋਂ ਮਰਜ਼ੀ।
ਕੋਈ ਕਰਪਸ਼ਨ ਦੇ ਰਿਲੇਟਡ ਆ ਜਾਂ ਕੋਈ ਹੋਰ ਮਾਮਲਾ?
ਹਾਂ ਹਾਂ, ਕਰਪਸ਼ਨ ਨਹੀਂ ਨਹੀਂ ਨਹੀਂ, ਪੈਸੇ ਵਾਲਾ ਕਰਪਸ਼ਨ ਦਾ।
ਕਰਪਸ਼ਨ ਦਾ
ਹਾਂ।
ਮੈਂ bhagwant mann ਨੂੰ ਪਿਛਲੇ ਦਿਨੀ ਚਿੱਠੀਆਂ ਵੀ ਪਾਈਆਂ ਸੀ ਵੀ ਇੱਥੇ ਗਲਤ ਕੰਮ ਕਰ ਰਿਹਾ ਇਹ, ਸਮਝ ਨਹੀਂ।
ਜੀ।
ਅਸੀਂ ਇਹਦੀ ਮਦਦ ਕੀਤੀ ਹੈ ਡਟ ਕੇ, ਆਮ ਆਦਮੀ ਦੇ ਅਸੀਂ ਵਰਕਰ ਸੀਗੇ।
ਇਹ ਉਹ MLA ਆ ਬੜੇ ਵਧੀਆ ਤਰੀਕੇ ਨਾਲ ਘੜਿਆਲੂ ਆਂਸੂ ਜਿਹੜੇ ਹੈਗੇ ਆ ਉਹ ਸਿੱਟਣੇ ਆਉਂਦੇ ਆ। ਔਰ ਇਹ ਇੱਕ ਹੋਰ ਇਹਦੇ ਚ ਖੂਬੀ ਬਹੁਤ ਵੱਡੀ ਹੈ, ਇਹ ਬੱਚੇ ਦੀ ਸਹੁੰ ਵੀ ਖਾਂਦਾ, ਪਰ ਬਦਕਿਸਮਤੀ ਪਤਾ ਕਿੱਥੇ ਹੈ ਜੀ? ਬਦਕਿਸਮਤੀ ਉੱਥੇ ਹੈ, ਇਹ ਸਾਡੇ ਬੱਚੇ ਦੀ ਸਹੁੰ ਖਾਊਗਾ।
ਸੋ ਅਸੀਂ ਕਾਲ ਲਾਈ ਆ, ਜਿਹੜੇ ਵਿਧਾਇਕ ਨੇ balkar sidhu, ਉਹਨਾਂ ਨੂੰ ਕਾਲ ਲਾਈ ਆ ਅਸੀਂ WhatsApp ਦੇ ਉੱਤੇ, ਡਾਇਰੈਕਟ ਕਾਲ ਵੀ ਕਰ ਲਾਂਗੇ ਇੱਕ ਵਾਰੀ। ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ ਧਾਲੀਵਾਲ। ਪਿਛਲੇ ਤਿੰਨ ਚਾਰ ਦਿਨਾਂ ਤੋਂ ਇੱਕ ਵਿਵਾਦ ਚੱਲ ਰਿਹਾ ਹੈਗਾ ਇੱਕ ਆਡੀਓ ਨੂੰ ਲੈ ਕੇ। rampura phul ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਬਲਕਾਰ ਸਿੰਘ ਸਿੱਧੂ, ਕਲਾਕਾਰ ਵੀ ਨੇ, ਤੇ ਇੱਕ ਆਡੀਓ ਆਈ ਆ, ਉਸ ਆਡੀਓ ਤੋਂ ਬਾਅਦ ਇੱਕ ਪਰਚਾ ਦਰਜ ਕਰਾਇਆ ਜਾਂਦਾ ਹੈਗਾ ਰਜੇਸ਼ ਕੁਮਾਰ ਉਰਫ ਰਾਜੂ ਜੇਠੀ ਤੇ ਇੱਕ ਪੱਤਰਕਾਰ ਮਨਿੰਦਰਜੀਤ ਸਿੰਘ, ਜਿਹੜੇ ਲੋਕ ਆਵਾਜ਼ ਟੀਵੀ ਚਲਾਉਂਦੇ ਨੇ।
ਉਹ ਸਾਰਾ ਮਾਮਲਾ ਸਭ ਦੇ ਸਾਹਮਣੇ ਆ ਰਿਹਾ ਹੈਗਾ। ਇੱਕ ਪਾਸੇ ਜਿਹੜੀਆਂ ਜਥੇਬੰਦੀਆਂ ਹੈਗੀਆਂ ਉਹ ਵਿਰੋਧ ਕਰ ਰਹੀਆਂ ਹੈਗੀਆਂ, ਹਜੇ ਤੱਕ ਜਿਹੜੇ ਵਿਧਾਇਕ ਨੇ ਉਹਨਾਂ ਦਾ ਹਜੇ ਤੱਕ ਕੋਈ ਪੱਖ ਨਹੀਂ ਆਇਆ। ਪਰ ਉਸ ਮਾਮਲੇ ਦੇ ਵਿੱਚ ਦੋ ਵੱਡੀਆਂ ਅਪਡੇਟਸ ਆਈਆਂ। ਇੱਕ ਤਾਂ ਜਿਹੜੇ ਰਾਜੂ ਜੇਠੀ ਨੇ, ਉਹਨਾਂ ਨੇ ਆਪਦੀ ਇੱਕ ਵੀਡੀਓ ਪਾਈ ਆ ਸੋਸ਼ਲ ਮੀਡੀਆ ਦੇ ਉੱਤੇ, ਜਿਸ ਦੇ ਵਿੱਚ ਉਹ ਇਹ ਪੁਸ਼ਟੀ ਕਰਦੇ ਨਜ਼ਰ ਆਉਂਦੇ ਨੇ ਵੀ ਜਿਹੜੀ ਉਹ ਆਡੀਓ ਆ ਉਹ ਬਹੁਤ ਲੰਮੀ ਆਡੀਓ ਆ, ਓਰੀਜਨਲ ਇੱਕ ਆਡੀਓ ਆ, ਵਿਧਾਇਕ ਦੀ ਹੀ ਆਵਾਜ਼ ਆ। ਤੇ ਉਸਨੇ ਇਹ ਵੀ ਕਿਹਾ ਰਾਜੂ ਜੇਠੀ ਨੇ ਵੀ ਉਸ ਦੇ ਵਿੱਚ ਰਾਮਗੜੀਆ ਪਰਿਵਾਰ ਭਾਈਚਾਰੇ ਬਾਰੇ, ਪੱਗਾਂ ਬਾਰੇ ਬਹੁਤ ਮੰਦੀ ਸ਼ਬਦਾਵਲੀ ਬੋਲੀ। ਉਸ ਤੋਂ ਬਾਅਦ ਜਿਹੜੇ ਬਲਕਾਰ ਸਿੱਧੂ ਦੇ ਸਾਬਕਾ ਨਿੱਜੀ ਸਹਾਇਕ ਨੇ, ਯਾਨੀ ਕਿ ਪਹਿਲਾਂ ਵਾਲੇ ਪੀਏ ਨੇ, ਸੀਰਾ ਮੱਲੂਆਣਾ ਮਹਾਰਾਜ ਤੋਂ ਹੀ ਨੇ, ਉਹਨਾਂ ਨੇ ਵੀ ਇੱਕ ਬਹੁਤ ਗੰਭੀਰ ਇਲਜ਼ਾਮ ਲਾਇਆ ਤੇ ਉਹਨਾਂ ਨੇ ਵੀ ਉਹਦੀ ਪੁਸ਼ਟੀ ਕੀਤੀ ਹੈ ਵੀ ਜਿਸ ਦਿਨ ਇਹ ਗੱਲਬਾਤ ਵਾਰਤਾਲਾਪ ਹੋ ਰਹੀ ਸੀ ਮੈਂ ਵੀ ਗੱਡੀ ਦੇ ਵਿੱਚ ਮੌਜੂਦ ਸੀ। ਉਹਨਾਂ ਦੇ ਉੱਤੇ ਵੀ ਕੁਝ ਕਾਰਵਾਈਆਂ ਹੋ ਰਹੀਆਂ, ਕੋਈ ਗੱਡੀ ਚੱਕੀ ਗਈ, ਇਦਾਂ ਦਾ ਕੋਈ ਮਾਮਲਾ। ਉਹ ਵੀ ਸਾਡੇ ਨਾਲ ਮੌਜੂਦ ਨੇ, ਪਰਿਵਾਰ ਵੀ ਸਾਡੇ ਨਾਲ ਮੌਜੂਦ ਆ। ਜਾਣਨ ਦੀ ਕੋਸ਼ਿਸ਼ ਕਰਦੇ ਆ ਵੀ ਕੀ ਸਾਰਾ ਮੈਟਰ ਆ, ਕਿਉਂਕਿ ਇੱਕ ਗੱਲ ਹੋਰ ਆ, rampura phul ਜਿਹੜਾ ਹਲਕਾ ਗਾ, ਉਹ ਸ਼ਹਿਰ ਦੇ ਵਿੱਚ ਜਿਹੜਾ ਜੇਠੀ ਪਰਿਵਾਰ ਆ ਉਹਦੇ ਨਾਲ ਬਲਕਾਰ ਸਿੰਘ ਸਿੱਧੂ ਦੇ ਬਹੁਤ ਡੂੰਘਾ ਰਿਸ਼ਤਾ ਸੀਗਾ, ਬਹੁਤ ਡੂੰਘੇ ਸੰਬੰਧ ਸੀ ਕਲਾਕਾਰੀ ਦੇ ਟਾਈਮ, ਵਿਧਾਇਕ ਬਣਨ ਤੋਂ ਪਹਿਲਾਂ, ਯਾਨੀ ਕਿ ਰਾਜਨੀਤੀ ਦੇ ਆਉਣ ਤੋਂ ਪਹਿਲਾਂ। ਉਹ ਸਾਰਾ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਜਿਹੜੇ ਰਾਜੂ ਜੇਠੀ ਨੇ, ਉਹਨਾਂ ਦੇ ਚਾਚਾ ਜੀ ਨੇ, ਭਰਾ ਨੇ, ਹੋਰ ਪਾਰਟੀ ਦੇ ਉਹਨਾਂ ਦੇ ਵਰਕਰ ਨੇ, ਸੀਰਾ ਮੱਲੂਆਣਾ ਨੇ ਜਿਹੜੇ ਉਹਨਾਂ ਦੇ ਪੀਏ ਨੇ। ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜੀ ਕੀ ਮਾਮਲਾ ਹੈਗਾ ਸਾਰਾ, ਕੀ ਰੂਪਰੇਖਾ ਹੋ ਰਹੀ ਆ? ਤੁਸੀਂ ਅੱਜ ਜੈਤੋ ਵੀ ਗਏ ਸੀ, ਉੱਥੇ ਵੀ ਤੁਸੀਂ ਆਪਦੇ ਸਪੀਚਾਂ ਦਿੱਤੀਆਂ ਗਈਆਂ, ਮਤਲਬ ਤੁਹਾਡੇ ਤੇ ਕੋਈ ਪ੍ਰੈਸ਼ਰ ਪਾਇਆ ਜਾ ਰਿਹਾ ਤੁਹਾਡੇ ਵੱਲੋਂ ਕੋਈ ਇਹ ਆਡੀਓ ਜਾਂ ਕੀ ਗੱਲ ਆ, ਜਾਂ ਤੁਹਾਨੂੰ ਕੋਈ ਅਹੁਦਾ ਨਹੀਂ ਮਿਲਿਆ ਪਾਰਟੀ ਦੇ ਵਿੱਚ?
ਨਹੀਂ ਜੀ ਨਹੀਂ, ਅਸੀਂ ਇਹਦੀ ਡਟ ਕੇ ਮਦਦ ਕੀਤੀ ਸੀ ਸਾਡੇ ਪਰਿਵਾਰ ਨੇ ਸਾਰੇ ਨੇ, ਕਿਉਂਕਿ ਸਾਡੇ ਪਹਿਲਾਂ ਇਹਨਾਂ ਨਾਲ ਲਿੰਕ ਸੀ ਇਸ ਬੰਦੇ ਨਾਲ। ਇਹ ਸਾਡਾ ਪੱਪੀ ਜੇਠੀ ਹੈਗਾ, ਰਾਮ ਸਰੂਪ ਜੇਠੀ ਉਹਦੇ ਨਾਲ ਉਹ ਆਪਣਾ ਕੰਪਨੀ ਸੀਗੇ ਸਿਟੀ ਸਿਟੀ ਕੰਪਨੀ 'ਚ, ਉਹਦੇ ਜੇ ਬੀੜੀਆਂ ਬੂੜੀਆਂ ਵੀ ਇਹਦੀਆਂ ਆਪਣਾ ਖਬਰ ਜਿਹੜਾ ਇਹ ਬੋਲਦਾ ਸੀ ਗੀਤ ਗੂਤ, ਉਹ ਰਿਕਾਰਡਿੰਗ ਕਰਾਉਂਦੇ ਸੀ।
ਜੀ, ਜੀ ਜੀ।
ਇਹਨਾਂ ਦੇ ਲਿੰਕ ਸੀ ਤੇ ਇਸੇ ਕਰਕੇ ਸਾਡੇ ਲਿੰਕ ਸੀਗੇ।
ਜੀ।
ਤੇ ਇਹ ਮੇਰੇ ਕੋਲ ਫੋਨ ਆਇਆ, ਕਹਿੰਦਾ ਵੀ ਚਾਚਾ ਜੀ ਮੈਂ ਇਲੈਕਸ਼ਨ ਲੜਨੇ ਆ ਤੇ ਮੈਨੂੰ ਰਾਮਪੁਰਾ ਤੇ ਮੌੜ ਦੋ ਹਲਕੇ ਦਿੱਤੇ ਹੈਗੇ, ਤੇ ਮੈਂ ਕਿਹਾ ਵੀ ਜਿੱਥੋਂ ਮਰਜ਼ੀ ਲੜਦਾ ਸੀ, ਸਾਡਾ ਪਰਿਵਾਰ ਤੇਰੇ ਨਾਲ ਚੱਲੂਗਾ।
ਜੀ।
ਕਹਿੰਦਾ ਫਿਰ ਤੁਸੀਂ ਇੱਥੇ ਰਾਮਪੁਰੇ ਬੈਠੇ ਹੋ, ਇਦੋਂ ਵਧੀਆ ਮੈਨੂੰ ਵਰਕਰ ਕੌਣ ਮਿਲੂਗਾ, ਤੁਸੀਂ ਮੇਰੀ ਹੈਲਪ ਕਰਿਓ ਤੇ ਮੈਂ ਰਾਮਪੁਰਿਓਂ ਇਲੈਕਸ਼ਨ ਲੜੂੰਗਾ। ਮੈਂ ਕਿਹਾ ਠੀਕ ਹੈ, ਤੁਸੀਂ ਰਾਮਪੁਰੇ ਆਓ, ਅਸੀਂ ਇਲੈਕਸ਼ਨ ਲੜਾਵਾਂਗੇ।
ਹੂੰ।
ਅਸੀਂ ਜੀ ਮੰਡੀ ਦੇ ਵਿੱਚ ਮੂਹਰੇ ਹੋ ਕੇ, ਇਹਦੇ ਨਾਲ ਕੋਈ ਬੰਦਾ ਮੰਡੀ ਦਾ ਨਹੀਂ ਸੀ, ਦੋ ਚਾਰ ਬੰਦਿਆਂ ਨੂੰ ਛੱਡ ਕੇ ਸਾਡਾ ਸਾਰਾ ਪਰਿਵਾਰ ਇਸ ਦੇ ਨਾਲ ਤੁਰਿਆ।
ਜੀ।
ਤੇ ਅੱਜ ਜਿਹੜੀ ਉਹ ਵੀਡੀਓ ਵੂਡੀਓ ਲੈਕ ਹੋਈ, ਲੀਕ ਹੋਈ ਹੈਗੀ ਆਡੀਓ, ਉਹ ਸਹੀ ਹੈ ਬਿਲਕੁਲ, ਬੰਦਾ ਇਹ ਗਲਤ ਹੈ, ਕਿਉਂਕਿ ਇਹ ਜਿਹੀਆਂ ਜਿਹੜੀਆਂ ਆਡੀਓ ਹੈਗੀਆਂ ਉਹੀ ਬੰਦਾ ਬੋਲੂਗਾ ਇਹੋ ਜਿਹੇ ਘਟੀਆ ਲਫ਼ਜ਼ ਜਿਹੜਾ ਆਪ ਗੰਦਾ ਹੋਊਗਾ।
ਆਡੀਓ,
ਤੇ ਉਹ ਜਦੋਂ ਸੁਣੀ ਤੇ ਸਾਡਾ ਲੂ ਕੰਡਾ ਖੜਾ ਹੋ ਗਿਆ ਵੀ ਯਾਰ ਅਸੀਂ ਤਾਂ ਇਹਦੇ ਨਾਲ ਸਾਡੇ ਪਰਿਵਾਰਕ ਸੰਬੰਧ ਸੀ, ਇਹ ਬੰਦੇ ਨਾਲ ਤੁਰੇ ਤੇ ਲੋਕਾਂ ਨੂੰ ਨਾਲ ਤੋਰਿਆ, ਇਹ ਸਾਡੇ ਸ਼ਹਿਰ ਦੀਆਂ ਲੇਡੀਜ਼ਾਂ ਨੂੰ ਉਲਟ ਸੁਲਟ ਬੋਲਦਾ ਤੇ ਇਹ ਬਹੁਤ ਮਾੜੀ ਗੱਲ ਹੈ ਇਸ ਦੀ। ਉਹ ਵੀਡੀਓ ਕਿਤੇ ਆਡੀਓ ਕਿਤੇ ਲੀਕ ਹੋਊਗੀ, ਰੱਬ ਜਾਣੇ ਕੀ ਤੋਂ ਹੋਈ ਹੈ, ਇਹ ਕੁਦਰਤ ਨੂੰ ਪਤਾ ਹੈ। ਆਡੀਓ ਸਹੀ ਹੈ, ਬੰਦਾ ਇਸੇ ਤਰ੍ਹਾਂ ਦਾ ਹੀ ਹੈ, ਇਹ ਗਲਤ ਬੰਦਾ ਹੈ, ਸਮਝ ਨਹੀਂ। ਉਹਦੀ ਜਾਂਚ ਕਰਾਈ ਜਾਵੇ। ਜੇ ਉਹ ਸਹੀ ਹੈਗਾ ਤਾਂ ਰਾਜੂ ਤੇ ਜੇ ਗਲਤ ਕੀਤੀ ਹੈ ਉਸਨੇ, ਕੋਈ ਗਲਤ ਬਣਾ ਕੇ ਪਾਈ ਹੈ, ਤਾਂ ਉਹ ਤੇ ਪਰਚਾ ਦਰਜ ਕੀਤਾ ਜਾਵੇ, ਤੇ ਨਹੀਂ ਫਿਰ ਇਹ balkar sidhu ਨੂੰ ਇਹਨੂੰ ਜੇਲ੍ਹ ਭੇਜੋ ਤੇ ਪਰਚਾ ਦਰਜ ਕਰਕੇ। ਮੈਨੂੰ ਵੀ ਇਸਨੇ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ। ਮੈਂ bhagwant mann ਨੂੰ ਪਿਛਲੇ ਦਿਨੀ ਚਿੱਠੀਆਂ ਵੀ ਪਾਈਆਂ ਸੀ ਵੀ ਇੱਥੇ ਗਲਤ ਕੰਮ ਕਰ ਰਿਹਾ ਇਹ, ਸਮਝ ਨਹੀਂ।
ਜੀ।
ਅਸੀਂ ਇਹਦੀ ਮਦਦ ਕੀਤੀ ਹੈ ਡਟ ਕੇ, ਆਮ ਆਦਮੀ ਦੇ ਅਸੀਂ ਵਰਕਰ ਸੀਗੇ, ਇਹਨੇ ਕੋਈ ਗੌਰ ਨਹੀਂ ਕੀਤਾ। bhagwant mann ਨੇ ਅਖਬਾਰਾਂ 'ਚ ਖਬਰਾਂ ਵੀ ਲੱਗੀਆਂ। ਉਦੋਂ ਬਾਅਦ ਫੇਰ ਮੈਂ ਲੈਟਰ ਲਿਖਿਆ bhagwant mann ਨੂੰ ਵੀ ਇਹ rampura phul ਦੇ ਵਿੱਚ ਸੱਟਾ ਵੱਡੇ ਪੱਧਰ ਤੇ ਚੱਲਦਾ ਤੇ ਜੂਆ, ਸੱਟਾ ਤੇ ਨਸ਼ੇ ਦਾ ਕੰਮ ਪੂਰਾ ਵਪਾਰ ਚੱਲ ਰਿਹਾ ਇੱਥੇ ਤੇ MLA ਕਰਵਾ ਰਿਹਾ। ਉਹਨੇ ਇੱਕ ਇਨਕੁਆਰੀ ਮਾਰਕ ਕਰਤੀ ਐਸਐਸਪੀ ਨੂੰ ਤੇ ਡੀਸੀ ਨੂੰ। ਉਹ ਉਹਦੇ ਉਹਦੇ 'ਚ ਮੇਰਾ ਨਾਂ ਵੀ ਆ, ਸੀਤਾਰਾਮ ਦੀਪਕ ਵੱਲੋਂ, ਮੇਰਾ ਮੋਬਾਈਲ ਨੰਬਰ ਵੀ ਐਸਐਸਪੀ ਕੋਲੇ ਹੈ। ਤੇ ਇਹਨਾਂ ਨੇ ਕੀ ਕੀਤਾ ਜੀ, ਮੈਨੂੰ ਤੜਕੇ ਫੋਨ ਆ ਗਿਆ, ਕਹਿੰਦੇ ਜੀ ਤੁਸੀਂ ਥਾਣੇ ਆਓ। ਮੈਂ ਕਿਹਾ ਜੀ ਦੱਸੋ ਕੀ ਕੰਮ ਹੈ? ਕਹਿੰਦੇ ਬਸ ਤੁਸੀਂ ਥਾਣੇ ਆਓ। ਮੈਂ ਜੀ ਥਾਣੇ ਵਗ ਗਿਆ। ਜਦੋਂ ਮੈਂ ਥਾਣੇ ਗਿਆ ਤੇ ਮੈਨੂੰ ਮੈਂ ਜਾ ਕੇ ਕਿਹਾ, ਮਹਾ ਐਮ ਸੀਤਾਰਾਮ ਦੀਪਕ ਐਸਐਚਓ ਦੇ ਕਮਰੇ ਜਾ ਕੇ ਕਿਹਾ, ਤੁਹਾਡਾ ਮੋਬਾਈਲ ਕਿੱਥੇ ਹੈ? ਮੇਰਾ ਮੋਬਾਈਲ ਖੋਲ੍ਹਿਆ ਜੀ, ਮੇਰਾ ਮੋਬਾਈਲ ਖੋਲ੍ਹਿਆ।
ਹੂੰ
ਕਹਿੰਦਾ ਮੈਂ ਤੇਰੇ ਤੇ ਪਰਚਾ ਦਰਜ ਕਰੂੰਗਾ। ਮੈਂ ਕਿਹਾ ਜੀ ਕਾਹਦਾ, ਮੈਂ ਕੋਈ ਕਤਲ ਕੀਤਾ? ਕਹਿੰਦਾ ਤੂੰ ਵੀਡੀਓ ਪਾਉਣਾ ਲੋਕਾਂ ਦੀ ਇਹਦੇ MLA ਦੇ ਖਿਲਾਫ ਆਉਂਦੀ ਹੈ।
ਹੂੰ
ਮੈਂ ਕਿਹਾ ਜੀ ਮੈਂ ਤਾਂ ਪਾਉਂਗਾ, ਫਿਰ ਮੋਬਾਈਲ ਕਾਹਦੇ ਪਿੱਛੇ?
ਇਹ ਐਸਐਚਓ ਮੌਜੂਦਾ ਜਿਹੜੇ ਹੁਣ ਨੇ, ਇਦੋਂ ਪਹਿਲਾਂ ਵਾਲਾ ਐਸਐਚਓ?
ਨਹੀਂ ਜੀ ਨਹੀਂ, ਇਹ ਤੋਂ ਪਹਿਲਾਂ ਸੀਗਾ, ਇਹ ਤੋਂ ਪਹਿਲਾਂ ਸੀ ਪਰਮਿੰਦਰ ਸਿੰਘ ਉਹਦਾ ਨਾਮ ਸੀਗਾ।
ਹਾਂ।
ਉਹਨੇ ਮੈਨੂੰ ਥ੍ਰੈਟ ਕੀਤਾ, ਅੱਠ ਘੰਟੇ ਮੈਨੂੰ ਥਾਣੇ 'ਚ ਰੱਖਿਆ ਜੀ, ਵੀ ਮੈਂ ਤੇਰੇ ਤੇ ਪਰਚਾ ਪਾਉਂਗਾ ਜਾਂ MLA ਦੀ ਮਿੰਨਤ ਕਰ ਲਾ।
ਹੂੰ
ਸਾਡੇ ਪੈਰੀਂ ਹੱਥ ਲਾਉਂਦਾ ਸੀ ਇਲੈਕਸ਼ਨਾਂ ਤੋਂ ਪਹਿਲਾਂ, ਅੱਜ ਇਹ ਸਾਨੂੰ ਥਾਣੇ 'ਚ ਪਰੇਸ਼ਾਨ ਕਰਵਾਉਂਦਾ। ਸਮਝ ਨਹੀਂ। ਇਹਦੇ ਨਾਲ ਸਾਡਾ ਕੋਈ ਜਾਤੀ ਰੰਜਿਸ਼ ਨਹੀਂ ਸੀ। ਸਾਡੀ ਰੰਜਿਸ਼ ਇਹ ਸੀ ਵੀ ਅਸੀਂ ਲੋਕਾਂ ਨੂੰ ਇਹਦੇ ਮੂਹਰੇ ਲੱਗ ਕੇ, ਅਸੀਂ ਲੋਕਾਂ ਨੂੰ ਵਿਸ਼ਵਾਸ ਦਿਵਾ ਕੇ ਇਹਨੂੰ ਸੱਤਾ 'ਚ ਲਿਆਂਦਾ ਸੀ ਤੇ ਲੋਕਾਂ ਨੂੰ ਕਹਿ ਕੇ ਵੋਟਾਂ ਪਾਈਆਂ ਸੀ ਵੀ ਸਾਡੀ ਜ਼ਿੰਮੇਵਾਰੀ ਹੈ, ਬੰਦਾ ਇਮਾਨਦਾਰ ਹੈ, ਵਧੀਆ, ਪਰ ਸਾਨੂੰ ਪਤਾ ਨਹੀਂ ਸੀ ਵੀ ਇਹ ਨਲਾਇਕ MLA ਹੈ। ਸਮਝ ਨਹੀਂ। ਇਹਨੇ ਸਾਡੀ ਵੀ ਛਵੀ ਉੱਥੇ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਸਮਝ ਨਹੀਂ। ਇਹ ਬੰਦਾ ਮਾੜਾ ਹੈ ਤੇ ਹਰ ਕੰਮ ਇਹ ਗਲਤ ਜਿੰਨੇ ਹੈਗੇ ਉਹ ਕਰ ਰਿਹਾ ਸਾਡੇ ਸ਼ਹਿਰ ਦੇ ਵਿੱਚ। ਬੇਸ਼ੱਕ ਦੀ ਪੜਤਾਲ ਕੀਤੀ ਜਾਵੇ, ਖਬਰਾਂ ਬੜੀਆਂ ਲੱਗੀਆਂ, ਸਮਝ ਨਹੀਂ। ਮੈਨੂੰ ਉਲਟਾ ਪਰੇਸ਼ਾਨ ਕੀਤਾ। ਜੋ ਰਾਜੂ ਜੇਠੀ ਹੈ ਸਾਡਾ, ਮੇਰਾ ਭਤੀਜਾ ਹੈ, ਜੋ ਆਡੀਓ ਨੇ ਉਹਦੇ ਨਾਂ ਤੇ ਚੱਲ ਰਹੀ ਹੈ ਉਹ ਬਿਲਕੁਲ ਸਹੀ ਹੈ, ਸੱਚੀ ਹੈ। ਤੇ ਜਿਹੜੇ ਸਾਡੇ ਪੱਤਰਕਾਰ ਭਰਾ ਤੇ ਕੋਈ ਪਰਚਾ ਦਰਜ ਕੀਤਾ, ਇਹ ਬਹੁਤ ਹੀ ਘਟੀਆ ਹਰਕਤ ਕੀਤੀ ਹੈ ਇਹ ਆਪਣੇ ਐਸਐਚਓ ਨੇ ਤੇ MLA ਨੇ। ਇਹਨਾਂ ਦੋਨਾਂ ਦੀ ਦੋਨਾਂ ਤੇ ਇਹਨਾਂ ਦੇ ਪਰਚੇ ਦਰਜ ਹੋਣੇ ਚਾਹੀਦੇ ਆ ਉਲਟੇ, ਕਿਉਂਕਿ ਇਹ ਇੱਕ ਜਿਹੜੇ MLA ਹੈ ਉਹਦੇ ਇਹ ਗੁਲਾਮ ਬਣ ਕੇ ਬੈਠਾ ਐਸਐਚਓ, ਜੋ ਕਹਿੰਦਾ ਉਹੀ ਹੁੰਦਾ, ਕਿਸੇ ਨੂੰ ਇਨਸਾਫ ਨਹੀਂ ਮਿਲਦਾ, ਭ੍ਰਿਸ਼ਟਾਚਾਰ ਪੂਰੇ ਜ਼ੋਰਾਂ ਤੇ ਚੱਲ ਰਿਹਾ ਤੇ ਇਹ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਆ, ਹੋਰ ਇਹਨਾਂ ਨੂੰ ਕੋਈ ਕੰਮ ਨਹੀਂ ਹੈ।
ਜੀ, ਸਾਡੇ ਨਾਲ ਰਾਜੂ ਜੀ ਦੇ ਭਰਾ ਵੀ ਨੇ। ਬਾਈ, ਤੁਹਾਨੂੰ ਉੱਥੇ ਅਸੀਂ ਸੁਣ ਰਹੇ ਸੀਗੇ ਜਿਹੇ ਜਿਹੇ ਗੰਭੀਰ ਇਲਜ਼ਾਮ ਲਾਏ ਆ, ਕਿ ਸੱਚਮੁੱਚ ਸ਼ਹਿਰ ਦੇ ਵਿੱਚ ਇਹੋ ਜਿਹਾ ਕੁਝ ਜਾਂ ਹਲਕੇ ਦੇ ਵਿੱਚ ਇਹੋ ਜਿਹਾ ਕੁਝ ਹੋ ਰਿਹਾ?
ਸਤਿ ਸ਼੍ਰੀ ਅਕਾਲ।
ਕਿਉਂਕਿ ਜਿਹੜੇ ਉਹਨਾਂ ਦਾ ਆਲੇ ਦੁਆਲੇ ਦਾ ਘੇਰਾ, ਚਾਹੇ ਖੁਦ MLA, ਉਹ ਤਾਂ ਇਹ ਦਾਅਵਾ ਕਰਦੇ ਵੀ ਬਹੁਤ ਇਮਾਨਦਾਰ ਨੇ, ਸਾਊ ਨੇ, ਕਿਸੇ ਤੇ ਕੋਈ ਗਲਤ ਨਜਾਇਜ਼ ਪਰਚਾ ਨਹੀਂ ਹੋ ਰਿਹਾ, ਸਾਰਾ ਕੁਝ ਠੀਕ ਠਾਕ ਚੱਲ ਰਿਹਾ ਹੈਗਾ।
ਦੇਖੋ ਜੀ, ਜਿੱਥੋਂ ਤੱਕ ਪਰਚਿਆਂ ਦੀ ਗੱਲ ਆ, ਆ ਇੱਕ ਮਹੀਨਾ ਪਹਿਲਾਂ ਹੀ ਨਜਾਇਜ਼ ਪਰਚਾ ਹੋ ਕੇ ਹਟਿਆ ਸਰਜੀਤ ਐਮਸੀ ਤੇ, ਉਹਦੇ ਵੀਹ ਸਾਲਾਂ ਦੇ ਬੱਚੇ ਤੇ ਪਰਚਾ ਕਾਹਦਾ ਜੀ?
ਹਾਂਜੀ, ਹੂੰ ਜੀ।
ਤਿੰਨ ਸੌ ਸੱਤ ਦਾ।
ਹਾਂ,
ਜਦੋਂ ਕਿ ਸੱਟ ਲੱਤ ਤੇ ਭੋਰਾ ਵੱਜੀ ਹੈ, ਪਤਾ ਨਹੀਂ ਨਹੀਂ ਵੱਜੀ, ਨਾ ਉਹਨੇ ਮਾਰੀ ਹੈ, ਠੀਕ ਹੈ ਜੀ, ਉਹ ਤੇ ਪਰਚਾ ਤਿੰਨ ਸੌ ਸੱਤ ਦਾ।
ਹੂੰ ਹਾਂ, ਹੂੰ
MLA ਸਾਹਿਬ ਨੂੰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜੇ ਰਾਜੂ ਨੇ ਗਲਤ ਕੀਤਾ, ਤੂੰ ਖੁਦ ਆ ਸਾਹਮਣੇ, ਇਹ ਦੂਜਿਆਂ ਨੂੰ ਕਿਉਂ ਵਿਚਾਰਿਆਂ ਨੂੰ ਗੁੰਮਰਾਹ ਕਰ ਰਿਹਾ?
ਹੂੰ ਹੂੰ ਹੂੰ
ਇਹ ਉਹ MLA ਆ ਜਿਹਨੂੰ ਬੜੇ ਵਧੀਆ ਤਰੀਕੇ ਨਾਲ ਘੜਿਆਲੂ ਆਂਸੂ ਜਿਹੜੇ ਹੈਗੇ ਆ ਉਹ ਸਿੱਟਣੇ ਆਉਂਦੇ ਆ।
ਹੂੰ ਹੂੰ
ਔਰ ਇਹ ਇੱਕ ਹੋਰ ਇਹਦੇ 'ਚ ਖੂਬੀ ਬਹੁਤ ਵੱਡੀ ਹੈ ਜਿਹੜੀ ਮੈਨੂੰ ਹੁਣ ਪਤਾ ਲੱਗੀ ਹੈ, ਇਹ ਬੱਚੇ ਦੀ ਸਹੁੰ ਵੀ ਖਾਂਦਾ, ਪਰ ਬਦਕਿਸਮਤੀ ਪਤਾ ਕਿੱਥੇ ਹੈ ਜੀ?
ਹੂੰ ਜੀ, ਹੂੰ ਹੂੰ
ਬਦਕਿਸਮਤੀ ਉੱਥੇ ਹੈ, ਇਹ ਸਾਡੇ ਬੱਚੇ ਦੀ ਸਹੁੰ ਖਾਊਗਾ, ਸਾਡੇ ਬੱਚਿਆਂ ਦੇ ਸਿਰ 'ਤੇ ਹੱਥ ਰੱਖ ਕੇ ਸਹੁੰਆਂ ਖਾਣ ਵਾਲਾ ਇਹ MLA ਹੈ, ਉਹ ਵੀ ਝੂਠੀਆਂ।
ਹੂੰ ਹੂੰ
ਜੇ ਉਹ ਸੱਚਾ ਹੈ ਤਾਂ ਮੇਰੇ ਸਾਹਮਣੇ ਆ ਜੇ, ਲੋਕਾਂ ਦੀ ਕਚਹਿਰੀ 'ਚ ਆਪਾਂ ਬਹਿ ਕੇ ਗੱਲਬਾਤ ਕਰ ਲੈਂਦੇ ਉਹਦੇ ਨਾਲ।
ਨਹੀਂ, ਇਹੋ ਜਿਹਾ ਕੋਈ ਸਹੁੰ ਵਾਲਾ ਵਾਕਿਆ ਹੋਇਆ ਜਾਂ ਕਿ?
ਬਿਲਕੁਲ ਹੋਇਆ ਜੀ, ਇਹ ਮੈਂ ਦੱਸੂਗਾ।
ਹਾਂ ਹਾਂ
ਆ ਸੀਰਾ ਖੜਾ ਹੈਗਾ, ਸੀਰੇ ਨੂੰ ਪੁੱਛ ਲਓ, ਸਰਦਾਰ ਨਛੱਤਰ ਸਿੰਘ ਸਿੱਧੂ ਭਗਤਾ ਭਾਈ ਕਾ, ਸਾਡੇ ਬਹੁਤ ਰਿਸਪੈਕਟੇਬਲ ਨੇ, ਉਹਨਾਂ ਨੂੰ ਪੁੱਛ ਲਿਓ,
ਹਾਂ ਹਾਂ, ਹੈਗੇ ਨੇ। ਹਾਂ, ਉਹ ਤਾਂ ਆਮ ਆਦਮੀ ਪਾਰਟੀ ਦੇ ਪੁਰਾਣੇ ਬੰਦੇ ਆ।
ਪੁਰਾਣੇ ਬੰਦੇ ਆ, ਉਹਨਾਂ ਨੂੰ ਤੁਸੀਂ ਪੁੱਛੋ ਵੀ ਇਹਨੇ ਮੇਰੇ ਬੇਟੇ ਦੇ ਸਿਰ ਤੇ ਹੱਥ ਰੱਖ ਕੇ ਝੂਠੀ ਸਹੁੰ ਖਾਧੀ ਸੀ ਕਿ ਨਹੀਂ ਖਾਧੀ ਸੀ।
ਹਾਂ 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 ਹੂੰ
ਤੋ ਉਹਨਾਂ ਗੱਲਾਂ ਨੂੰ ਦੇਖਦੇ ਹੋਏ ਅਸੀਂ ਇਹਦੀ ਮਦਦ ਕੀਤੀ ਸੀ, ਪਰ ਸਾਨੂੰ ਨਹੀਂ ਪਤਾ ਵੀ ਐਡਾ ਝੂਠਾ ਤੇ ਐਡਾ ਘਟੀਆ ਇਹ ਇਨਸਾਨ ਹੈ।
ਹੂੰ ਹੂੰ
ਸਾਡੇ ਹੀ ਪਰਿਵਾਰਾਂ 'ਚ ਬੈਠ ਕੇ MLA ਬਣੇ।
ਜੀ।
ਤੁਸੀਂ ਮੇਰੇ ਆਂਢ ਗੁਆਂਢ ਤੋਂ ਪੁੱਛ ਸਕਦੇ ਹੋ, ਸਾਰੇ ਸ਼ਹਿਰ 'ਚੋਂ ਪੁੱਛ ਪੁੱਛ ਲਓ, ਮੇਰੀ ਦੁਕਾਨ ਦਾ ਆਸਾ ਪਾਸਾ ਪੁੱਛ ਲਓ, ਮੇਰੇ ਘਰ ਦਾ ਆਸਾ ਪਾਸਾ ਪੁੱਛ ਲਓ।
ਜੀ, ਹੂੰ ਜੀ।
ਜਿਹੜੇ ਮੇਰੇ ਬੱਚੇ ਹੈ, ਮੇਰੀ ਜਿਹੜੀ ਮਿਸਿਜ ਹੈ, ਵੀ ਮੇਰਾ ਖਿਆਲ ਹੈ ਵੀ ਚੌਂਕ 'ਚ ਕਦੇ ਪਾਈਆ ਸਬਜ਼ੀ ਲੈਣ ਗਈ ਨਹੀਂ ਹੋਣੀ ਉਹ।
ਹੂੰ ਜੀ, ਹੂੰ
ਸਾਰੇ ਸ਼ਹਿਰ ਨੂੰ ਪੁੱਛ ਲਓ ਵੀ ਜੇ ਉਹਨਾਂ ਨੇ ਕਦੇ ਕੋਈ ਪਾਈਆ ਸਬਜ਼ੀ ਖਰੀਦਦੀ ਦੇਖੀ ਹੋਵੇ ਚੌਂਕ 'ਚ, ਪਰ ਇਸ ਬੰਦੇ ਦੀ ਖਾਤਰ ਉਹ ਗਲੀ ਗਲੀ ਘਰ ਘਰ ਗਈ ਹੈ ਵੋਟ ਮੰਗਣ।
ਹੂੰ ਹੂੰ ਵੋਟ ਮੰਗਣਾ, ਹੂੰ
ਔਰ ਸਾਡੀਆਂ ਹੀ ਜਿਹੜੀਆਂ ਧੀਆਂ ਭੈਣਾਂ ਸੀਗੀਆਂ, ਸਾਡੀਆਂ ਹੀ ਮਾਵਾਂ, ਚਾਚੀਆਂ, ਤਾਈਆਂ, ਧੀਆਂ ਭੈਣਾਂ ਜਿਹੜੀਆਂ ਸੀਗੀਆਂ, ਦੇ ਨਾਲ ਚਾਰ ਲੇਡੀਜ਼ ਗਿਣਤੀ ਦੀਆਂ ਸੀਗੀਆਂ।
ਹੂੰ ਹੂੰ
ਮੇਰੀ ਮਿਸਿਜ ਸਰਦਾਰ ਨਛੱਤਰ ਸਿੰਘ ਸਿੱਧੂ, ਉਹਨਾਂ ਦੀ ਵਾਈਫ ਸਾਡੇ ਬਹੁਤ ਰਿਸਪੈਕਟੇਬਲ ਨੇ।
ਹੂੰ ਜੀ।
ਤੀਜੀ ਮਿਸਿਜ balkar sidhu, ਇਹ ਮੈਨੂੰ ਚੌਥੀ ਦਾ ਨਾਂ ਗਿਣਾ ਦੇ।
ਜੀ, ਜਦੋਂ ਪ੍ਰਚਾਰ ਸ਼ੁਰੂ ਹੋਇਆ, ਹੂੰ
ਪ੍ਰਚਾਰ ਸ਼ੁਰੂ ਹੋਇਆ, ਇਹ ਮੈਨੂੰ ਚੌਥੀ ਦਾ ਨਾਂ ਗਿਣਾ ਦੇ, ਮੈਂ ਉਹਨੂੰ ਪਬਲਿਕ ਹੀ ਕਹਿਣਾ ਹੈ, ਸ਼ਰੇਆਮ ਇੱਕ ਥਾਪੜ ਕੇ ਕਹਿਣਾ ਵੀ ਚੌਥੀ ਦਾ ਨਾਂ ਗਿਣਾ।
ਹੂੰ
ਉਹ ਲੇਡੀਜ਼ ਜਿਨ੍ਹਾਂ ਨੇ ਇਹਦੀ ਖਾਤਰ ਇਹਦੇ ਘਰੇ ਜਾ ਕੇ ਮੇਰਾ ਖਿਆਲ ਆ ਭਾਂਡੇ ਵੀ ਮਾਂਜੇ ਹੋਣਗੇ, ਇਹ ਉਹਨਾਂ ਨੂੰ ਆਹ ਸ਼ਬਦ ਬੋਲਦਾ।
ਹੂੰ ਹੂੰ ਹੂੰ।
ਇਹਦੀਆਂ ਮਾੜੀਆਂ ਕਰਤੂਤਾਂ ਕਰਕੇ ਅਸੀਂ ਇਹਨੂੰ ਛੱਡਿਆ ਸੀ, ਸਾਨੂੰ ਨਹੀਂ ਚੰਗਾ ਲੱਗਿਆ ਸੀ, ਛੱਡਤਾ ਸੀ।
ਹੂੰ ਹੂੰ
ਉਸ ਤੋਂ ਬਾਅਦ ਮੈਨੂੰ ਫੋਨ ਕਰਕੇ ਕਹਿੰਦਾ ਵੀ ਰਾਜੂ ਨੂੰ ਤਾਂ ਮੈਂ ਜਿਹੜਾ ਹੈਗਾ ਗਾ ਬਰਬਾਦ ਕਰੂੰਗਾ।
ਹੂੰ ਹੂੰ
ਇਹ ਵੀ ਸਬੂਤ ਦੇਵਾਂਗੇ ਅਸੀਂ। ਜਿਹੜੀ ਜਿੱਥੋਂ ਤੱਕ ਰਾਜੂ ਦੀ ਗੱਲ ਹੈ, ਆਡੀਓ ਜ਼ਰੂਰ ਰਾਜੂ, ਗੱਲ ਜ਼ਰੂਰ ਰਾਜੂ ਨਾਲ ਹੋ ਰਹੀ ਹੈ।
ਹੂੰ
ਆਡੀਓ ਦੋ ਬੰਦਿਆਂ ਕੋਲ ਹੀ ਹੈ, ਜਾਂ M L A Balkar Sidhu ਦੇ ਮੋਬਾਈਲ 'ਚ ਜਾਂ ਰਾਜੂ ਜੇਠੀ ਦੇ।
ਜੀ ਹੂੰ ਹੂੰ
ਠੀਕ ਹੈ ਜੀ। ਰਾਜੂ ਜੇਠੀ ਨੇ ਜੇ ਇਹ ਵਾਇਰਲ ਕੀਤੀ ਹੋਵੇ ਤਾਂ ਮੈਂ ਆਪਦੀ ਗਰਦਨ ਚੌਂਕ ਦੇ ਵਿੱਚ ਲਹਾ ਦੂੰਗਾ।
ਹੂੰ ਇੱਕ ਰਾਜੂ ਜੇਠੀ ਇਹ ਵੀ ਕਹਿ ਰਿਹਾ ਵੀ ਉਹ ਕੋਈ ਸੀਨੀਅਰ ਲੀਡਰਸ਼ਿਪ ਨੂੰ ਦਿੱਤੀ ਸੀ ਜਾਂ ਕੋਈ ਸ਼ਿਕਾਇਤ, ਜਿਵੇਂ ਉਹਨਾਂ ਨੇ ਕਿਹਾ ਵੀ ਸੰਧਵਾਂ ਸਾਹਿਬ ਨੂੰ ਜਿਹੜੇ ਸਪੀਕਰ ਨੇ ਉਹਨਾਂ ਨੂੰ ਵੀ ਸੁਣਾਈ ਸੀਗੀ।
ਹਾਂ, ਕਿਹਾ
ਉਹ ਉਹ ਉਹਨੇ ਸੁਣਾਈ ਹੋਊਗੀ, ਉਹ ਉਹਨੂੰ ਲੱਗਿਆ ਹੋਊਗਾ ਵੀ ਲੀਡਰਸ਼ਿਪ ਜਿਹੜੀ ਹੈਗੀ ਹੈ ਵੀ ਕੁਝ ਕਰੂਗੀ, ਠੀਕ ਹੈ ਨਾ, ਇਸ ਕਰਕੇ ਦਿੱਤੀ ਹੋਣੀ ਹੈ, ਪਰ ਕੋਈ ਕਾਰਵਾਈ ਨਹੀਂ ਹੋਈ।
ਹਾਂ ਹਾਂ ਹੂੰ ਤੁਸੀਂ ਸੁਣੀ ਆ ਵੈਸੇ ਉਹ ਆਡੀਓ ਸਾਰੀ?
ਮੈਂ ਸੁਣੀ ਹੈ ਜੀ,
ਉਹਦੇ 'ਚ ਕੀ ਆ ਮਤਲਬ ਜੋ ਰਾਜੂ ਕਹਿ ਰਿਹਾ ਹੈਗਾ ਵੀ ਮਤਲਬ ਰਾਮਗੜੀਆ ਭਾਈਚਾਰੇ ਨੂੰ ਬੋਲੇ ਜਾਂ?
ਵੀ ਸੱਚ ਹੈ ਜੀ ਉਹ ਮੈਂ ਕਹਿੰਦਾ ਜੀ ਉਹ ਮੈਂ ਹੁਣ ਤੁਹਾਨੂੰ ਦੱਸ ਨਹੀਂ ਸਕਦਾ, ਕੋਈ ਵੀ ਨਹੀਂ ਛੱਡਿਆ,
ਹੂੰ
ਈਵਨ ਕਿ ਕੇਜਰੀਵਾਲ ਤੱਕ ਸਾਹਿਬ ਨਾਲ ਤੱਕ ਵੀ ਨਹੀਂ ਇਹਨੂੰ ਇਹਨੇ ਬਖਸ਼ਿਆ।
ਹੂੰ ਮਤਲਬ ਆਪਦੀ ਪਾਰਟੀ ਵਾਲਿਆਂ ਨੂੰ ਹੀ।
ਠੀਕ ਹੈ ਨਾ? ਹਾਂਜੀ।
ਹੂੰ
ਤੋ ਸਾਡੀ ਇਹਦੇ ਨਾਲ ਨਹੀਂ ਨਿਭੀ, ਅਸੀਂ ਪਾਰਟੀ ਛੱਡ ਦਿੱਤੀ।
ਹੂੰ ਹੂੰ
ਅਸੀਂ ਪਾਰਟੀ ਛੱਡ ਕੇ ਕਾਂਗਰਸ ਪਾਰਟੀ ਜੁਆਇਨ ਕਰ ਲਈ।
ਹੂੰ
ਉਸ ਗੱਲ ਤੋਂ ਇਹ ਸਾਡੇ ਤੇ ਖਫਾ ਹੈ, ਔਖਾ ਹੈ ਸਾਨੂੰ।
ਹੂੰ ਹੂੰ
ਇਹ ਮਤਲਬ ਮੈਨੂੰ ਵਾਰ-ਵਾਰ ਕਹਿ ਚੁੱਕਿਆ ਵੀ ਮੈਂ ਰਾਜੂ ਜੇਠੀ ਨੂੰ ਬਰਬਾਦ ਕਰ ਦੂੰ,
ਹੂੰ
ਪਰ ਇਹ ਹੁਣ ਉੱਪਰ ਵਾਲਾ ਦਾ ਦੇਖਦਾ, ਉਹ ਰੱਬ ਦੇ ਘਰ ਕਹਿੰਦੇ ਹੁੰਦਾ ਦੇਰ ਹੈ ਅੰਧੇਰ ਨਹੀਂ ਹੈਗਾ, ਇਹ ਰੱਬ ਦੀ ਮਾਰੀ ਹੈ।
ਹੂੰ ਹੂੰ ਜੀ।
ਮੇਰੇ ਕੋਲ ਇੱਕ ਗੱਲ ਆਈ ਹੈ ਵੀ ਇੱਕ ਪੈਸੇ ਇਕੱਠੇ ਹੋਏ ਸੀ ਚਾਰੇ ਦੇ ਜਦੋਂ ਹੜ੍ਹ ਆਇਆ,
ਜੀ ਜੀ, ਜਦੋਂ ਆ ਸਰਦੂਲਗੜ੍ਹ ਕਣੀ ਜਾਂ ਹੋਰ
ਲੋਕਾਂ ਨੇ ਪੈਸੇ ਦਿੱਤੇ ਸੀ ਹੜ੍ਹ ਦੇ ਵਿੱਚ, ਹੜ੍ਹ ਪੀੜਤਾਂ ਦੀ ਮਦਦ ਕਰਨ ਨੂੰ ਪਸ਼ੂਆਂ ਦਾ ਚਾਰੇ ਵਾਸਤੇ ਪੈਸੇ ਦਿੱਤੇ ਸੀ।
ਹਾਂ ਹੂੰ
ਉਹ ਪੈਸੇ ਚੋਂ ਐਲਈਡੀਆਂ ਲੱਗੀਆਂ ਹੋਈਆਂ ਇਹਦੇ ਚਵਾਰੇ 'ਚ।
ਹੈਂ
ਪੁੱਛ ਲਓ ਜਾ ਕੇ ਤੁਸੀਂ, ਇਹਦੀ ਤਹਿਕੀਕਾਤ ਕਰ ਲਓ।
ਦਾਨ ਵਾਲੇ ਪੈਸਿਆਂ ਚੋਂ
ਐਲਈਡੀਆਂ ਲੱਗੀਆਂ ਹੋਈਆਂ ਚੌਦਾਂ ਚੌਦਾਂ ਹਜ਼ਾਰ ਦੀਆਂ। ਹੁਣ ਪਤਾ ਕੀ ਹੈ, ਉਹ ਜਿਹੜੇ ਪਸ਼ੂਆਂ ਦੇ ਖਾਦੇ ਆ ਹੁਣ ਢੁੱਡ ਤਾਂ ਮਾਰਨਗੇ, ਇਹ ਉਹ ਢੁੱਡਾਂ ਮਾਰ ਰਹੇ ਆ ਇਹਦੇ ਤੇ, ਹਲੇ ਢੁੱਡਾਂ ਹੋਰ ਬਹੁਤ ਵੱਜਣੀਆਂ।
ਹੂੰ
ਜਿਹੜੇ ਗਰੀਬਾਂ ਨੂੰ ਇਹਨੇ ਤੰਗ ਕੀਤਾ, ਦੁੱਖ ਦਿੱਤਾ, ਬਹੁਤ ਢੁੱਡਾਂ ਵੱਜਣਗੀਆਂ।
ਹੂੰ ਜਿਵੇਂ ਹੋਰ ਵੀ ਤੁਸੀਂ ਗੰਭੀਰ ਇਲਜ਼ਾਮ ਲਾਏ ਵੀ ਹੋਰ ਸੱਟੇ ਦਾ ਕਾਰੋਬਾਰ ਜਾਂ ਹੋਰ
ਬੜਾ ਵੱਡੇ ਪੱਧਰ
ਜਿੰਨਾ ਮਰਜ਼ੀ ਲਾ ਲਓ ਜੀ ਸੱਟਾ, ਆ ਜਾਓ ਮੇਰੇ ਕੋਲ, ਜਿੰਨਾ ਮਰਜ਼ੀ ਬੋਲੋ, ਕਰੋੜ ਲਵਾਉਣਾ ਲਵਾ ਦੇਣਾ, ਸ਼ਰੇਆਮ ਲੱਗੀ ਜਾਂਦਾ, ਬਾਜਾਂ ਮਰੀ ਜਾਂਦੇ ਆ ਉਹ ਟੇਬਲ ਤੇ ਬੈਠ ਕੇ।
ਉਹ ਚੱਲ ਰਿਹਾ। ਹੂੰ ਹੂੰ ਤੇ ਪ੍ਰਸ਼ਾਸਨ ਕੀ ਕਰ ਰਿਹਾ?
ਪ੍ਰਸ਼ਾਸਨ ਦਾ ਮਜ਼ੇ ਲੈ ਰਿਹਾ ਜੀ, ਹਿੱਸਾ ਜਾਂਦਾ ਪ੍ਰਸ਼ਾਸਨ ਨੂੰ ਵੀ।
ਹੂੰ ਹੂੰ
ਫੋਨ ਵੀ ਕੀਤੇ ਕਈ ਵਾਰੀ।
ਇਹਨਾਂ ਨੂੰ ਜਿੰਨਾ ਮਰਜ਼ੀ। ਆ ਪਿੱਛੇ ਜਿਹੇ ਇੱਕ ਚੋਰੀ ਹੋਈ ਸੀ।
ਹੂੰ ਤੁਸੀਂ ਇਹੀ ਮਾਮਲਿਆਂ 'ਚ ਸਾਰੀ ਸੀਐਮ ਨੂੰ ਚਿੱਠੀ ਲਿਖੀ ਸਾਰੀ? ਇਹ ਇਹ ਹੂੰ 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 ਹੂੰ
ਹਾਂਜੀ ਹਾਂ, ਮੈਂ ਲੈਟਰ ਲਿਖਿਆ, ਮੇਰੇ ਕੋਲ ਅਖਬਾਰਾਂ 'ਚ ਖਬਰਾਂ ਛਪੀਆਂ ਵੀ ਇੱਥੇ ਚਿੱਟਾ ਵਿਕਾ ਰਿਹਾ M L A Balkar Singh Sidhu ਤੇ ਸੱਟੇ ਦਾ ਕੰਮ ਜੋਰਾਂ ਤੇ ਚੱਲਦਾ, ਤੇ ਇਹ ਤੇ ਕਾਰਵਾਈ ਕੀਤੀ ਜਾਵੇ।
ਹੂੰ
ਇਹ ਅਸੀਂ ਆਮ ਆਦਮੀ ਪਾਰਟੀ ਦੀ ਮਦਦ ਕੀਤੀ, ਆਮ ਆਦਮੀ ਪਾਰਟੀ ਦੇ ਵਰਕਰ ਹਾਂ, ਪਰ bhagwant mann ਨੇ ਕੋਈ ਸੁਣਵਾਈ ਨਹੀਂ ਕੀਤੀ।
ਹੂੰ ਜੀ ਜੀ ਹਾਂਜੀ।
ਸਾਨੂੰ ਹੁਣ ਜਿਹੜਾ ਹੈਗਾ ਵੀ ਇੱਥੋਂ ਤੱਕ ਵੀ ਖਤਰਾ ਹੋਇਆ ਵਾ ਵੀ ਇਹ ਸਾਡੀ ਹੱਤਿਆ ਵੀ ਕਰ ਸਕਦਾ।
ਹੂੰ ਹੂੰ
ਇਹ ਇੱਥੋਂ ਤੱਕ ਗਿਰ ਚੁੱਕਿਆ। ਜਿੱਥੋਂ ਤੱਕ ਮੇਰੇ ਕੋਲੇ ਗੱਲ ਆਈ ਆ, ਇਹਨੇ ਬੰਦੇ ਭੇਜੇ ਆ ਉੱਥੇ ਮੂੰਹ ਲਵੇਟ ਕੇ ਰਾਜੂ ਦੀ ਦੁਕਾਨ ਮੂਹਰੇ ਬੰਦੇ ਗੇੜੇ ਕੱਢਦੇ ਆ।
ਜੀ
ਮੈਂ ਤੁਹਾਨੂੰ ਆਡੀਓ ਕਲਿੱਪ ਵੀ ਦੇ ਸਕਦਾ ਉਹਨਾਂ ਦੀ।
ਹੂੰ ਉਹ ਸੀਸੀਟੀਵੀ ਫੁਟੇਜ?
ਹਾਂਜੀ ਵੀ ਹਾਂਜੀ।
ਉਹ ਉਹ ਪਹਿਲਾਂ ਦੀ ਮਤਲਬ ਕਦੋਂ?
ਨਹੀਂ, ਆ ਹੁਣ ਪਰਸੋਂ ਦੀ।
ਅੱਛਾ, ਹੁਣ ਐਫ I R ਤੁਹਾਨੂੰ ਪਤਾ ਨਹੀਂ ਸੀ?
ਪਰਸੋਂ ਦੀ। ਹਾਂਜੀ ਹਾਂ,
ਐਫ ਆਈ ਆਰ ਸਾਨੂੰ ਪਤਾ ਨਹੀਂ ਸੀ।
ਤੇ ਜਿਹੜੀ ਐਫ ਆਈ ਆਰ ਜਦੋਂ ਹੋਈ ਆ, ਉਦੋਂ ਬਾਅਦ ਮਤਲਬ ਪੁਲਿਸ ਨੇ ਤੁਹਾਨੂੰ ਕਿਵੇਂ ਇਤਲਾਹ ਕੀਤੀ? ਦੁਕਾਨ ਤੇ ਘਰੇ ਗਏ ਕਿਵੇਂ? ਜਿਵੇਂ ਰਾਜੂ ਦੱਸ ਰਿਹਾ ਵੀ ਸਾਡੇ ਨਾਲ ਧੱਕੇਸ਼ਾਹੀ ਕੀਤੀ ਜਾਂ ਕੁਝ ਲੇਡੀਜ਼ ਨਾਲ।
ਉਹ ਤਾਂ ਜੀ ਉਹ ਉਹ ਤਾਂ ਰਾਜੂ ਜੇਠੀ ਦੇ ਘਰੇ ਆਏ ਲੈ ਕੇ ਆ ਗਿਆ ਜੀ ਐਸ ਐਚ ਓ ਸਾਹਿਬ ਪੁਲਿਸ ਪ੍ਰਸ਼ਾਸਨ ਨੂੰ, ਵੀ ਜਿਵੇਂ ਰਾਜੂ ਜੇਠੀ ਬਹੁਤ ਵੱਡਾ ਗੈਂਗਸਟਰ ਹੈ ਤੇ ਬਹੁਤ ਵੱਡਾ ਕ੍ਰਿਮੀਨਲ ਹੈ।
ਹੂੰ ਜੀ ਹੂੰ
ਹੁਣ ਤੁਸੀਂ ਮੈਨੂੰ ਦੱਸੋ, ਐਸ ਐਚ ਓ ਸਾਹਿਬ ਰੇਡ ਕਰ ਰਹੇ ਆ ਬਿਨਾਂ ਲੇਡੀਜ਼ ਪੁਲਿਸ ਤੋਂ ਘਰ ਦੇ ਵਿੱਚ ਜਾ ਕੇ, ਔਰ ਲੇਡੀਜ਼ ਨੂੰ ਅਪਸ਼ਬਦ ਬੋਲ ਰਹੇ ਹੈ।
ਹੂੰ ਹੂੰ
ਇਹ ਪ੍ਰਸ਼ਾਸਨ ਦਾ ਕੰਮ ਹੈ ਜੀ?
ਹੂੰ
ਐਸ ਐਚ ਓ ਕਾਹਦੇ ਵਾਸਤੇ ਹੁੰਦਾ? ਸਾਡੀ ਹਿਫਾਜ਼ਤ ਵਾਸਤੇ, ਨਾ ਕਿ MLA ਦੀ ਹਿਫਾਜ਼ਤ ਵਾਸਤੇ।
ਹੂੰ
ਜੋ MLA ਕਹਿ ਦੂਗਾ ਤਾਂ ਐਸ ਐਚ ਓ ਸਾਰੇ ਨੂੰ ਸ਼ਹਿਰ ਚੋਂ ਕੱਢ ਦੂਗਾ।
ਹੂੰ
ਮੈਂ ਐਸ ਐਚ ਓ ਸਾਹਿਬ ਤੁਹਾਨੂੰ ਇਹ ਗੱਲ ਪੁੱਛਣੀ ਚਾਹੁੰਦਾ ਵੀ ਹਜ਼ਾਰਾਂ ਚੋਰੀਆਂ ਹੋ ਗਈਆਂ, ਤੁਸੀਂ ਕਿੰਨੇ ਚੋਰ ਫੜਿਆ?
ਹੂੰ
ਕੋਈ ਚੋਰ ਫੜਿਆ ਗਿਆ? ਆ ਪਿੱਛੇ ਜੇ ਚੋਰੀ ਹੋਈ ਸੀ ਇੱਕ ਮੇਰੀ ਦੁਕਾਨ ਦੇ ਨਾਲ,
ਜੀ
ਪੁਲਿਸ ਨੂੰ ਫੋਨ ਕੀਤਾ, ਪੁਲਿਸ ਆ ਗਈ, ਆਖਿਆ ਜੀ ਚੋਰ ਦਾ ਨਾਮ ਦੱਸੋ।
ਹੂੰ
ਉਦੋਂ ਤਾਂ ਇਹਨਾਂ ਨੂੰ ਚੋਰ ਦਾ ਨਾਮ ਤੁਸੀਂ ਦੱਸੋ, ਤੇ ਚੋਰਾਂ ਦਾ ਇਹਨਾਂ ਨੂੰ ਪਤਾ ਨਹੀਂ?
ਹੂੰ ਹੂੰ
ਸਾਰਾ ਪਤਾ ਹੈ। ਤੇ ਉਹ ਐਫ ਆਈ ਆਰਾਂ ਕਿਉਂ ਨਹੀਂ ਕਰ ਲੈਂਦੇ ਇਹ?
ਹੂੰ
ਆਹ ਝੂਠੀਆਂ ਤਾਂ ਜਦੋਂ ਮਰਜ਼ੀ ਕਰਾ ਲਓ ਇਹਨਾਂ ਨੂੰ, ਤੇ ਜਿਹੜੀਆਂ ਚੋਰੀਆਂ, ਮੋਟਰਸਾਈਕਲ ਚੋਰੀ, ਹਜ਼ਾਰਾਂ ਮੋਟਰਸਾਈਕਲ ਚੋਰੀ, ਸ਼ਰੇਆਮ ਚੋਰ ਘੁੰਮ ਰਹੇ ਆ ਰੋਜ਼, ਸੀਸੀਟੀਵੀ ਕੈਮਰੇ 'ਚੋਂ ਕਲਿੱਪਾਂ ਆ ਰਹੀਆਂ ਸਾਡੇ ਮੋਬਾਈਲਾਂ ਦੇ ਵਿੱਚ ਸ਼ਹਿਰ ਦੇ ਵਿੱਚ।
ਜੀ। ਹੂੰ ਇੱਕ ਸਾਡੇ ਕੋਲ ਇਹ ਵੀ ਗੱਲ ਆ ਰਹੀ ਹੈ ਵੀ ਜਿਹੜੀ ਲੋਕ ਆਵਾਜ਼ ਚੈਨਲ ਦੇ ਉੱਤੇ ਜਿਹੜੀ ਉਹ ਭੇਜੀ ਗਈ ਸੀਗੀ ਆਡੀਓ ਜਾਂ ਕੁਛ ਵੀ, ਉਹ ਕਿਹਨੇ ਭੇਜੀ ਸੀ? ਰਾਜੂ ਜੇਠੀ ਨੇ ਭੇਜੀ? ਕਿਉਂਕਿ ਬਹੁਤ ਸਾਰੇ ਲੋਕ ਕਹਿ ਰਹੇ ਆ ਵੀ ਉਹ ਰਾਜੂ ਜੇਠੀ ਨੇ ਭੇਜੀ ਸੀ।
ਨਹੀਂ ਜੀ, ਇਹ ਰਾਜੂ ਜੇਠੀ ਨੇ, ਅਸੀਂ ਇੱਕ ਥੱਪੜ ਕੇ ਇਹ ਗੱਲ ਕਹਿਣੇ ਆ ਵੀ ਰਾਜੂ ਜੇਠੀ ਨੇ ਨਹੀਂ ਭੇਜੀ।
ਹੂੰ ਹਾਂ ਹਾਂ
ਠੀਕ ਹੈ ਜੀ। ਇਹ ਦੋ ਬੰਦਿਆਂ ਕੋਲ ਹੀ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਾਂ MLA ਦੇ ਮੋਬਾਈਲ 'ਚ ਜਾਂ ਰਾਜੂ ਦੇ 'ਚ।
ਹੂੰ
MLA ਸਾਹਿਬ ਨੂੰ ਖੁਦ ਨੂੰ ਦੇਖਣਾ ਚਾਹੀਦਾ ਵੀ ਉਹਨਾਂ ਦਾ ਆਪ ਦਾ ਮੋਬਾਈਲ ਕਿਹਦੇ ਕੋਲ ਹੁੰਦਾ।
ਜੀ ਜੀ। ਸੀਰਾ ਸਾਡੇ ਨਾਲ ਆ ਮੱਲੂ ਆਣਾ, ਤੁਸੀਂ ਸਾਬਕਾ ਪੀਏਬੀ ਹੋ, ਮਤਲਬ ਸਹਾਇ
ਇਹ ਗੱਲ ਬੋਲਦੇ ਵੀ ਸਾਡੇ ਪਰਿਵਾਰ ਕੋਈ ਵੀ।
ਨਿੱਜੀ ਸਾਹਿਬ।
ਨਿੱਜੀ ਸਹਾਇਕ ਹੋ ਤੁਸੀਂ, ਤੇ ਮਤਲਬ ਕੀ ਮਾਮਲਾ ਜੀ?
ਹਾਂਜੀ ਹਾਂਜੀ।
ਹੁਣ ਤੁਸੀਂ ਵੀ ਆਪਦਾ ਇੱਕ ਵੀਡੀਓ ਪਤਾ
ਦੇਖੋ ਜੀ, ਜਿਹੜਾ ਇਹ ਮਾਮਲਾ ਨਾ ਕਈ ਦਿਨਾਂ ਤੋਂ ਕਾਫੀ ਚਰਚਾ ਦੇ ਵਿੱਚ ਸੀ। ਮੈਨੂੰ ਇਹ ਸੀ ਵੀ ਚਲੋ ਕੋਈ ਗੱਲ ਨਹੀਂ, ਚੱਲ ਰਿਹਾ ਵੀ ਆਪ ਹੀ ਜਿਹੜੀ ਸਰਕਾਰ ਆ ਉਹ ਇਹਦੀ ਜਾਂਚ ਕਰੂ। ਪਰ ਜਦੋਂ ਦੇਖਿਆ ਕਿ ਇਹ ਨਜਾਇਜ਼ ਪੱਤਰਕਾਰ ਤੇ ਸਾਡੇ ਬਾਈ ਰਾਜੂ ਦੇ ਪਰਚਾ ਹੋ ਗਿਆ, ਫਿਰ ਮੈਨੂੰ ਇਸ ਕਰਕੇ ਸਾਹਮਣੇ ਆਉਣਾ ਪਿਆ, ਕਿਉਂਕਿ ਜਿਸ ਦਿਨ ਇਹ ਗੱਲਬਾਤ ਹੋਈ ਮੈਂ ਉਦੋਂ ਹਜੇ ਨਵਾਂ ਨਵਾਂ ਗਿਆ ਸੀ, ਜੂਨ ਦੀ ਗੱਲ ਹੈ ਇਹ ਇੱਕੀ ਦੀ ਪਾਰਟੀ 'ਚ ਨਹੀਂ, ਪਾਰਟੀ 'ਚ ਤਾਂ ਮੈਂ ਅਗਸਤ ਦੋ ਹਜ਼ਾਰ ਚੌਦਾਂ ਦਾ ਬਲਕਾਰ ਸਿੱਧੂ ਨਾਲ ਜੇਠੀ ਚਾਚੇ ਦੇ ਥਰੂ ਹੀ ਅਸੀਂ ਗਏ ਸੀ ਅਤੇ ਇਹਨਾਂ ਦਾ ਸਾਰਾ ਕੰਮਕਾਰ ਅਸੀਂ ਦੇਖਣ ਲੱਗੇ।
ਪਾਰਟੀ 'ਚ। ਹਾਂ ਹਾਂ
ਇੱਕ ਦਿਨ ਅਸੀਂ ਆ ਰਹੇ ਸੀ ਸ਼ਾਇਦ ਬਠਿੰਡੇ ਤੋਂ, ਅਤੇ ਉਦੋਂ ਇਹ MLA ਸਾਹਿਬ ਕਿਸੇ ਨਾਲ, ਉਦੋਂ ਦਾ ਕੈਂਡੀਡੇਟ ਵੀ ਨਹੀਂ ਸੀ, ਹਲਕਾ ਇੰਚਾਰਜ ਲੱਗੇ ਲੱਗੇ ਸੀ, ਅਤੇ ਉਦੋਂ ਇਹ ਗੱਲ ਕਰ ਰਹੇ ਸੀ, ਮੈਂ ਉਹ ਗੱਲ ਸੁਣ ਰਿਹਾ ਸੀ ਪਿੱਛੇ ਜਿਹੜੀ ਇਹ ਗੱਲਬਾਤ ਹੋ ਰਹੀ ਆ।
ਹੂੰ
ਉਦੋਂ ਮੈਨੂੰ ਇਹ ਨਹੀਂ ਪਤਾ ਸੀ ਵੀ ਇਹ ਰਾਜੂ ਨਾਲ ਗੱਲ ਕਰ ਰਹੇ ਆ।
ਹੂੰ
ਉਦੋਂ ਮੈਨੂੰ ਐਂ ਸੀ ਵੀ ਕਿਸੇ ਆਪਦੇ ਦੋਸਤ ਨਾਲ ਗੱਲ ਕਰ ਰਿਹਾ ਜਾਂ ਕਿਸੇ ਨਾਲ ਗੱਲ ਕਰ ਰਿਹਾ। ਇਹਦਾ ਸਾਨੂੰ ਹੁਣ ਪਤਾ ਲੱਗਿਆ ਜਦੋਂ ਆਡੀਓ ਵਾਇਰਲ ਹੋਈ ਆ ਵੀ ਇਹ ਰਾਜੂ ਨਾਲ ਗੱਲ ਹੋਈ ਆ, ਕਿਉਂਕਿ ਬਾਤ ਸੁਣ ਮੈਂ ਗੱਡੀ ਦੇ ਪਿਛਲੇ ਪਾਸੇ ਸੀਟ 'ਚ ਬੈਠਾ ਸੀ।
ਅੱਛਾ, ਤੁਸੀਂ ਗੱਡੀ 'ਚ ਮੌਜੂਦ ਸੀ?
ਇਸ ਗੱਲ ਦੀ ਅਸੀਂ ਜਿੱਥੇ ਕਿਸੇ ਕਿਸੇ ਨੂੰ ਵਿਸ਼ਵਾਸ ਆਉਂਦਾ, ਜਿਹੜੇ ਧਰਮ ਨੂੰ ਮੰਨਦੇ ਆ, ਉੱਥੇ ਜਾ ਕੇ ਅਸੀਂ ਸਹੁੰ ਖਾ ਸਕਦੇ।
ਹੂੰ।
ਜਿਹੜੀ ਇਹ ਗੱਲ ਬਿਲਕੁਲ ਸੱਚੀ ਆ।
ਤੇ ਹੁਣ ਤੁਹਾਡੇ ਤੇ ਜਿਹੜੀ ਕਾਰਵਾਈ, ਤੁਹਾਡੀ ਕਹਿੰਦੇ ਗੱਡੀ ਗੁੱਡੀ ਚੱਕ ਕੇ ਲੈ ਗਏ, ਉਹ ਕੀ ਮਾਮਲਾ?
ਹਾਂ, ਕੱਲ ਕੱਲ ਅਸੀਂ ਜੇਠੀ ਚਾਚੇ ਗਏ, ਸਾਡਾ ਕੋਈ ਹਿਸਾਬ ਕਿਤਾਬ ਸੀ, ਅਸੀਂ ਇਹਨਾਂ ਦੀ ਪੇਮੈਂਟ ਦੇਣ ਆਏ ਸੀ। ਉੱਥੇ ਗੱਡੀ ਸਾਡੀ ਸਾਈਡ ਤੇ ਖੜੀ ਸੀ, ਚਾਚਾ ਜੀ ਥੋੜਾ ਲੇਟ ਆਏ ਕਿਸੇ ਕੰਮ 'ਚ, ਤੁਹਾਨੂੰ ਪਤਾ ਜਦੋਂ ਘਰ 'ਚ ਇਹੋ ਜਿਹਾ ਪਰਚਾ ਹੋ ਜੇ ਤਾਂ ਭੱਜ ਨੱਠ ਕਰਨੀ ਪੈਂਦੀ ਹੈ ਨਾ।
ਹੂੰ। ਜੀ ਜੀ। ਹੂੰ
ਇਹ ਗਏ ਵੇ ਸੀ ਤੇ ਐਸ ਐਚ ਓ ਸਾਹਿਬ ਆਏ, ਉਵੇਂ ਜਿਵੇਂ ਇਹਨਾਂ ਨੇ ਦੱਸਿਆ ਕਿ ਉਹਨਾਂ ਜੇਠੀ ਦੇ ਘਰੇ ਗਏ ਰਾਜੂ ਦੇ, ਉਵੇਂ ਸੀ ਸੱਤ ਮੁਲਾਜ਼ਮ ਲੈ ਕੇ ਮੈਨੂੰ ਕਹਿੰਦੇ ਗੱਡੀ ਦੀ ਕਾਪੀ ਦੇ, ਮੈਂ ਕਾਪੀ ਦੇ ਦਿੱਤੀ। ਕਹਿੰਦੇ ਇਹਦੇ ਐਨ ਓ ਸੀ ਦੀ ਤਰੀਕ ਲੰਘੀ ਵੀ ਆ, ਅਸੀਂ ਬੌਂਡ ਕਰਨੀ ਆ। ਮੈਂ ਚਾਬੀ ਫੜਾਤੀ, ਮੈਂ ਕਿਹਾ ਜੀ ਲੈ ਜਾਓ, ਤੇ ਉਹ ਗੱਡੀ ਲੈ ਗਏ ਜੀ।
ਹੂੰ ਜੀ।
ਹਾਂ, ਤੇ ਅਸੀਂ ਮੂਹਰਲੀ ਜਿਹੜੀ ਟਾਕੀ ਖੋਲ ਕੇ ਅਸੀਂ ਆਪਦਾ ਸਮਾਨ ਕੱਢ ਲਿਆ, ਦੂਜਾ ਉਹ ਲੈ ਗਏ ਸਾਰਾ।
ਹੂੰ
ਤੇ ਬਾਕੀ ਹੁਣ ਗੱਲ ਇਹ ਹੈ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਸਿਸਟਮ ਆ ਉਹ ਪੰਜਾਬ ਦੇ ਵਿੱਚ ਦੇਖੋ, ਕੇਜਰੀਵਾਲ ਸਾਹਿਬ ਕਹਿੰਦੇ ਆ ਵੀ ਅਸੀਂ ਬਹੁਤ ਸੈੱਟ ਕਰਨਾ, ਪਰ ਇੱਕ ਹੈਰਾਨੀ ਦੀ ਗੱਲ ਹੈ, ਇੱਕ ਕੇਜਰੀਵਾਲ ਸਾਹਿਬ ਨੂੰ ਸੋਚਣਾ ਚਾਹੀਦਾ, ਜਦੋਂ ਪੰਜਾਬ ਦੇ ਵਿੱਚ ਕੋਈ ਵੱਡਾ ਲੀਡਰ ਨਹੀਂ ਸੀ ਦੋ ਹਜ਼ਾਰ ਚੌਦਾਂ ਤੋਂ ਲੈ ਕੇ, ਆਮ ਵਰਕਰ ਸੀ ਜਿਨ੍ਹਾਂ ਕੋਲੇ ਬਹੁਤੇ ਪੈਸੇ ਵੀ ਨਹੀਂ ਸੀ ਦਿੱਲੀ ਜਾਣ ਲਈ ਜਾਂ ਪੰਜਾਬ ਵਿੱਚ ਵੋਟਰ ਲਾਉਣ ਲਈ, ਉਹਨਾਂ ਨੇ ਇੰਨੀ ਕੁ ਮਿਹਨਤ ਕਰੀ ਕਿ ਸਤਾਰਾਂ ਦੇ ਵਿੱਚ ਕਾਫੀ ਵੀਹ ਐਮ ਐਲ ਏ ਮੇਰੇ ਖਿਆਲ 'ਚ ਜਿੱਤੇ, ਤੇ ਉਦੋਂ ਬਾਅਦ ਮਿਹਨਤ ਕਰਕੇ ਉਹਨਾਂ ਨੇ ਬਾਨਵੇਂ ਐਮ ਐਲ ਏ ਜਿਤਾ ਤੇ ਤੇ ਦਿੱਲੀ ਵਿੱਚ ਵੀ ਵੀਹ 'ਚ ਸਰਕਾਰ ਬਣਾਤੀ ਇੱਥੋਂ ਦੇ ਨੇ ਜਾ ਜਾ ਕੇ ਵਰਕਰਾਂ ਨੇ।
ਹਾਂ। ਹੂੰ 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 ਹੂੰ।
ਪਰ ਹੁਣ ਬਾਨਵੇਂ ਐਮ ਐਲ ਏ ਜਿੱਤ ਕੇ ਦਿੱਲੀ 'ਚ ਸਰਕਾਰ ਨਹੀਂ ਬਣਾ ਸਕਦੇ।
ਜਿਹੜਾ ਤੁਸੀਂ ਉਹ ਆਪਦੀ ਵੀਡੀਓ 'ਚ ਕਹਿੰਦੇ ਆ ਵੀ ਮੇਰੇ ਕੋਲੇ ਸਬੂਤ ਆ, ਮੈਂ ਦਿੰਨਾ ਗਾ ਅਮਨ ਅਰੋੜਾ ਨੂੰ ਦਿੰਨਾ ਜਾਂ ਮੁੱਖ ਮੰਤਰੀ ਨੂੰ ਦਿੰਨਾ, ਕਨਵੀਨਰ ਕੇਜਰੀਵਾਲ ਨੂੰ ਦਿੰਨਾ, ਉਹ ਕੀ ਆ ਮਤਲਬ?
ਹਾਂ, ਉਹ ਬਾਈ ਜੀ ਦੇਖੋ, ਅਸੀਂ ਮੈਂ ਇਹ ਨਾ ਬੋਲਣਾ ਨਹੀਂ ਚਾਹੁੰਦਾ ਸੀ ਵੀ ਕਿਉਂਕਿ ਆਪਾਂ ਕਿਸੇ ਦੀ ਨਿੱਜੀ ਗੱਲ, ਆਪਾਂ ਅਗਲੇ ਦੇ ਘਰੇ ਰੋਟੀ ਪਾਣੀ ਖਾਧਾ ਆਪਾਂ ਨਹੀਂ। ਮੈਂ ਇਹ ਚੀਜ਼ਾਂ 'ਚ ਮੇਰੀਆਂ ਇਦੋਂ ਪਹਿਲਾਂ ਵਾਲੀਆਂ ਜਿੰਨੀਆਂ ਮਰਜ਼ੀ ਇੰਟਰਵਿਊਆਂ ਸੁਣ ਲਓ ਤੁਸੀਂ, ਉਹਦੇ ਵਿੱਚ ਸਿਰਫ ਮੈਂ ਹਲਕੇ ਦੇ ਮੁੱਦਿਆਂ ਦੀ ਗੱਲ ਕਰੀ ਆ, ਚਾਹੇ ਮੇਰੇ ਪਿੰਡ ਮਹਾਰਾਜ ਦਾ, ਕਾਲਜ ਦੇ ਮੂਹਰੇ ਜਿਹੜਾ ਪਾਣੀ ਖੜਦਾ ਉਹਦਾ, ਜਾਂ ਨਸ਼ਿਆਂ ਦਾ, ਸਾਰੇ ਮੁੱਦਿਆਂ ਦੀ।
ਹੂੰ ਹੂੰ ਹੂੰ
ਪਰ ਮੈਨੂੰ ਹੁਣ ਮਜਬੂਰ ਕਰਦਾ, ਉਹ ਕਿਉਂ ਨਹੀਂ ਕਰਦਾ? ਮੇਰੇ ਨਾ ਐਮ ਐਲ ਏ ਦੀ ਮੈਸੇਜ ਤਿੰਨ ਸਾਲ ਰੱਖੜੀ ਬੰਨ੍ਹਦੀ ਰਹੀ ਆ।
ਹੂੰ
ਇੱਕ ਆਪਾਂ ਗਰੀਬ ਪਰਿਵਾਰ ਚੋਂ, ਤਕੜੇ ਚੋਂ ਆ, ਮੈਨੂੰ ਇਹ ਸੀ ਵੀ ਯਾਰ ਆਪਾਂ ਨਾ ਕੋਈ ਐ ਨਾ ਕਵੇ ਕੱਲ੍ਹ ਨੂੰ ਵੀ ਇਹ ਗਰੀਬ ਘਰ ਦੇ ਮੁੰਡੇ ਨੂੰ ਮੈਂ ਭਰਾ ਬਣਾਇਆ ਸੀ ਤੇ ਸਾਡਾ ਇਹ ਧੋਖਾ ਕਰ ਗਿਆ।
ਹਾਂ।
ਮੈਂ ਇਸ ਕਰਕੇ ਚੁੱਪ ਸੀ।
ਹੂੰ
ਪਰ ਹੁਣ ਜਦੋਂ ਨਿੱਜੀ ਸਾਡੇ ਤੇ ਖੁੰਦਕਾਂ ਕੱਢਣ ਲੱਗ ਗਿਆ, ਸਾਨੂੰ ਧਮਕੀਆਂ ਦਵਾਉਣ ਲੱਗ ਗਿਆ ਵੀ ਮੈਂ ਤੁਹਾਡੇ ਤੇ ਕਾਰਵਾਈ ਕਰਾ ਦੂੰ। ਐਸ ਐਚ ਓ ਖੁਦ ਮੈਨੂੰ ਰਾਮਪੁਰੇ ਦੀਆਂ ਚੋਣਾਂ ਤੋਂ ਬਾਅਦ ਖੁਦ ਮੈਨੂੰ ਕਹਿੰਦਾ ਯਾਰ ਤੁਸੀਂ ਟਿਕ ਜਾਓ, ਨਹੀਂ ਤੇਰੇ ਤੇ ਮੈਨੂੰ ਪਰਚਾ ਦੇਣਾ ਪੈਣਾ।
ਹੂੰ
ਮੇਰੇ ਵੀ ਜਿੰਨੀ ਕੁ ਟੀਮ ਵਾਲੇ ਉਹ ਕਹਿੰਦੇ ਸੀਰੇ ਟਿਕ ਜਾ। ਮੈਂ ਚਲੋ ਅਸੀਂ ਥੋੜ੍ਹਾ ਜਿਹਾ ਆਪਦੇ ਕੰਮਕਾਰ 'ਚ ਉਲਝ ਗਏ, ਪਰ ਉਹ ਜਿਹੜੀਆਂ ਸਬੂਤ ਬਿਲਕੁਲ ਹੈਗੇ ਆ। ਕੇਜਰੀਵਾਲ ਸਾਹਿਬ, ਅਮਨ ਅਰੋੜਾ ਜੀ, bhagwant mann ਜੀ ਜਦੋਂ ਮਰਜ਼ੀ ਸਾਨੂੰ ਸੱਦ ਲੈਣ, ਅਸੀਂ ਉਹਨਾਂ ਨੂੰ ਬਕਾਇਦਾ ਜਿਹੜੀ ਸਾਡੇ ਕੋਲੇ ਕੋਈ ਲਿਖਤਾ ਪੜ੍ਹਤਾ ਉਹਨਾਂ ਨੂੰ ਦੇ ਦਾਂਗੇ। ਮੀਡੀਆ 'ਚ ਹਜੇ ਅਸੀਂ ਨਹੀਂ ਦਿੰਦੇ ਕਿਉਂਕਿ ਫੇਰ ਉੱਥੇ ਗੱਲ ਆ ਗਈ, ਮੈਨੂੰ ਫੇਰ ਰੱਖੜੀ ਦੀ ਲਾਜ ਰੱਖਣੀ ਪੈਣੀ।
ਨਹੀਂ, ਇਹ ਮਤਲਬ ਜਿਹੜੇ ਤੁਸੀਂ ਗੱਲ ਕਹਿ ਰਹੇ ਹੋ, ਇਹ ਮਾਮਲਾ ਕੀ ਆ? ਮਤਲਬ ਕੋਈ ਕਰਪਸ਼ਨ ਦੇ ਰਿਲੇਟਡ ਆ ਜਾਂ ਕੋਈ ਹੋਰ ਮਾਮਲਾ?
ਹਾਂ ਹਾਂ, ਕਰਪਸ਼ਨ ਨਹੀਂ ਨਹੀਂ ਨਹੀਂ, ਪੈਸੇ ਵਾਲਾ ਕਰਪਸ਼ਨ ਦਾ।
ਕਰਪਸ਼ਨ ਦਾ, ਉਹ ਵਿਧਾਇਕ ਦਾ।
ਹਾਂ ਬਿਲਕੁਲ, ਇਹਨਾਂ ਨੇ ਡੀਸੀ ਨੂੰ ਦੇਖੋ, ਹਾਂ ਬਿਲਕੁਲ, ਅਮਨ ਅਰੋੜਾ ਜੀ ਆਉਣ ਜਿੱਦਣ ਮਰਜ਼ੀ ਸੱਦਣ, ਅਸੀਂ ਉਹਨਾਂ ਨੂੰ ਦੇ ਦਾਂਗੇ।
ਹੂੰ
ਇਕੱਲੇ ਇੱਥੇ ਦਾ ਥੋੜ੍ਹੀ ਆ, ਸਾਡੇ ਹਲਕੇ 'ਚ ਇੱਕ ਸਰਪੰਚ ਸੀ ਪਿੰਡ ਦਾ, ਆਪਾਂ ਨਾਂ ਨਹੀਂ ਲੈਣਾ, ਉਹ ਹੋ ਸਕਦਾ ਥੋੜ੍ਹੇ ਦਿਨਾਂ 'ਚ ਕੈਮਰੇ ਮੂਹਰੇ ਆ ਜੇ।
ਹੂੰ ਹੂੰ ਹੂੰ
ਪਿਛਲੇ ਦਿਨਾਂ ਦੀ ਘਟਨਾ, ਮੋਹਤਬਾਰ ਚੁਣਿਆ ਹੋਇਆ ਸਰਪੰਚ ਆ, ਆਮ ਆਦਮੀ ਪਾਰਟੀ ਦਾ ਸਰਪੰਚ ਆ, ਉਹਨੇ ਆਪਦੇ ਪਿੰਡ 'ਚ ਟਿੱਪਰਾਂ ਵਾਲੇ ਰੋਕ ਤੇ ਜਿਹੜੇ ਆ ਭਰਤ ਪਾਉਂਦੇ ਆ, ਭਾਰਤਮਾਲ ਵਾਲੇ, ਕਹਿੰਦਾ ਵੀ ਤੁਸੀਂ ਸਾਡੇ ਪਿੰਡ ਦੀ ਪੰਚਾਇਤ ਕੋਲੇ ਪੈਸੇ ਜਮ੍ਹਾਂ ਕਰਾਓ, ਜਿਹੜੀਆਂ ਤੁਸੀਂ ਗਲੀਆਂ ਜਾਂ ਸਾਡੀਆਂ ਪੁਲੀਆਂ ਟੁੱਟਣੀਆਂ ਅਸੀਂ ਉਸ ਪੈਸੇ 'ਚੋਂ ਬਣਾਵਾਂਗੇ, ਬਚਦੇ ਤੁਹਾਡੇ ਦੇ ਦਾਂਗੇ।
ਹਾਂ। ਹੂੰ
ਉੱਥੇ ਉਹਦੇ ਕੋਲੇ MLA ਦੇ ਕਿਸੇ ਖਾਸ ਬੰਦੇ ਦਾ ਫੋਨ ਆਇਆ, ਕਹਿੰਦਾ ਵੀ ਤੁਸੀਂ ਇਹਨਾਂ ਸਰਪੰਚ ਸਾਹਿਬ ਇਹਨਾਂ ਤੋਂ ਕੋਈ ਪੈਸਾ ਨਹੀਂ ਲੈਣਾ, ਸਾਡਾ ਸਾਰਾ ਸਿਸਟਮ ਚੱਲਦਾ। ਉਹ ਸਰਪੰਚ ਦੀ ਵਾਹਵਾ ਤੂੰ ਤੂੰ ਮੈਂ ਮੈਂ ਵੀ ਹੋਈ।
ਹੂੰ
ਉਹ ਸਰਪੰਚ ਨੇ ਮੈਨੂੰ ਦੱਸਿਆ, ਮੈਂ ਕਿਸੇ ਉਹਦੇ ਹਜੇ ਚਲੋ ਆਪਾਂ ਪਾਰਟੀ ਦਾ ਵਿੱਚ ਆ ਉਹ, ਆਪਾਂ ਉਹਦਾ ਨਾਂ ਨਹੀਂ ਲੈ ਸਕਦੇ, ਆਉਣ ਵਾਲੇ ਸਮੇਂ 'ਚ ਉਹ ਆਪ ਹੀ ਮੂਹਰੇ ਆ ਜੂ। ਐਦਾਂ ਦੇ ਦੇਖੋ ਇੱਕ ਟਿੱਪਰ ਤੋਂ ਚਾਰ ਗਿਆਰਾਂ ਗਿਆਰਾਂ ਸੌ ਰੁਪਈਆ ਉਹਨਾਂ ਦੱਸ ਰਿਹਾ।
ਪਰ ਹੁਣ ਉਹਨਾਂ ਨੇ ਇਹ ਵੀ ਕਹਿਣਾ ਵੀ ਇਲਜ਼ਾਮ ਲਾਉਣਾ ਬਹੁਤ ਸੌਖਾ।
ਹਾਂ, ਬਸ ਔਖਾ ਸਾਬਤ ਕਰਨਾ ਔਖਾ।
ਨਹੀਂ ਨਹੀਂ, ਹਾਂ ਉਹ ਤੁਹਾਨੂੰ ਕਹਿਣਗੇ ਨਾ ਵੀ ਇਲਜ਼ਾਮ ਲਾ ਰਿਹਾ, ਹੁਣ ਸੀਰਾ ਬੋਲ ਰਿਹਾ, ਹੁਣ ਵੀ ਉਹ ਹੋਰ ਪਾਰਟੀ 'ਚ ਆ ਜਾਂ ਆਏ ਆ।
ਹਾਂ ਬੋਲ ਰਿਹਾ। ਹਾਂ, ਇਹ ਇਹ ਕਹਿਣਾ, ਹਾਂ ਤੰਗ ਤੋਂ ਮੈਂ ਕਹਿ ਰਿਹਾ, ਉਹ ਸਰਪੰਚ ਖੁਦ ਇਹ ਗੱਲ ਨੂੰ ਆ ਕੇ ਪ੍ਰੂਫ ਕਰ ਦੂਗਾ ਥੋੜੇ ਦਿਨ।
ਨਹੀਂ ਨਹੀਂ, ਜਿਹੜਾ ਤੁਸੀਂ ਵੀ ਕਰਪਸ਼ਨ ਦਾ ਇਲਜ਼ਾਮ balkar sidhu ਤੇ ਲਾ ਰਹੇ ਹੋ MLA ਤੇ, ਉਹ ਵੀ ਕਹਿ ਦੇਣਗੇ ਵੀ ਇਹ ਤਾਂ ਹੁਣ ਤਾਂ ਬੋਲਣੀ ਆ ਵੀ ਇਹਨਾਂ ਨੇ ਜਦੋਂ ਤਾਂ ਮੇਰੇ ਨਾਲ ਸੀ ਉਦੋਂ ਕੁਛ ਨਹੀਂ ਸੀ, ਹੁਣ ਹੁਣ ਬੋਲ ਰਹੇ।
ਹਾਂ ਨਹੀਂ ਦੇਖੋ ਬਾਈ ਜੀ, ਮੈਂ ਡੇਢ ਸਾਲ ਤੋਂ ਇਹਨਾਂ ਤੋਂ ਪਾਸੇ ਸੀ।
ਹਾਂ
ਇਹਨਾਂ ਨੇ ਮੇਰਾ ਬਹੁਤ ਕੁਝ ਫਰੋਲਿਆ ਵੀ ਐਮ ਇਹ ਕਿਸੇ ਅਫਸਰ ਤੋਂ ਪੈਸੇ ਲੈਂਦਾ ਉਹ ਸੀਰਾ ਕਿਸੇ ਤੋਂ, ਇਹਨਾਂ ਤੋਂ ਕੁਝ ਵੀ ਨਹੀਂ ਮਿਲਿਆ।
ਹੂੰ
ਹਾਨੀ ਸਾਰ ਨੂੰ MLA ਨੂੰ ਐਸਐਚ ਨੂੰ ਇਹ ਕਹਿਣਾ ਪੈ ਗਿਆ ਸੀਰੇ ਦੀ ਗੱਡੀ ਜੇਠੀ ਦੇ ਬਾਹਰ 'ਚ ਖੜੀ, ਉਹਨੂੰ ਚੱਕ ਲਿਆ ਜਿਵੇਂ ਮਰਜ਼ੀ ਕਰ।
ਹੂੰ ਨਹੀਂ ਉਹ ਗੱਡੀ ਉਹ ਗੱਡੀ ਦੇ ਵਿੱਚ ਇੱਕ ਇਹ ਵੀ ਆ ਜਿਹੜਾ ਤੁਸੀਂ ਦੱਸ ਰਹੇ ਹੋ ਵੀ ਕੋਈ ਹੋਰ ਵੀ ਪੈਸੇ ਪੂਸੇ ਜਿਹੜਾ ਤੁਹਾਡੇ ਸਾਰੇ ਉਹ ਗੱਲਾਂ ਕਰ ਰਹੇ ਸੀ, ਪਰ ਕਿੰਨੇ ਪੈਸੇ ਸੀਗੇ?
ਜੇ ਮੇਰੇ 'ਚ ਕੋਈ ਕਮੀ ਹੁੰਦੀ। ਹਾਂ ਪੈਸੇ ਸੀਗੇ ਬਾਈ ਉਹਦੇ, ਹਾਂ ਪੈਸੇ ਪੈਸੇ ਸੀਗੇ ਬਾਈ ਜੀ ਸਾਡੇ, ਉਹ ਲਗਭਗ ਇੱਕ ਲੱਖ ਚਾਲੀ ਹਜ਼ਾਰ ਦੇ ਤਕਰੀਬਨ ਸੀ। ਮੈਂ ਜੇਠੀ ਚਾਚੀ ਦੇ ਦੇਣਾ, ਜੇਠੀ ਚਾਚੇ ਕੇ ਦੇਣਾ ਆਏ ਸੀ ਅਸੀਂ ਇਹਨਾਂ ਦੇ।
ਹੈਂ, ਤੁਹਾਡੇ ਪੈਸੇ ਦੇਣੇ ਆ ਜੀ ਇਹਨਾਂ ਨੇ?
ਹਾਂ ਦੇਣੇ
ਹਾਂਜੀ ਹਾਂਜੀ ਹਾਂਜੀ।
ਉਹ ਮਤਲਬ ਕਾਹਦੇ ਪੈਸੇ ਆ, ਮਤਲਬ ਕੀ ਸਮਾਨ ਲਿਆ ਸੀ ਇਹਨਾਂ ਨੇ
ਇਹ ਤਾਂ ਜੀ ਮਤਲਬ ਸਮਾਨ ਕੁਛ ਤਾਂ ਦੁਕਾਨ ਤੋਂ ਗਿਆ ਸੀਗਾ ਜੀ।
ਤੁਹਾਡੀ ਜਿਹੜੀ ਉਹ ਮਾਰਬਲ ਦੀ?
ਮਾਰ
ਹਾਂਜੀ, ਤੇ ਕੁਛ ਮੈਥੋਂ ਕਈ ਵਾਰੀ ਅਸੀਂ ਆਪਸ
ਹਾਂ,
ਨਗਦ ਅਸੀਂ ਸਾਡਾ ਦੇਣ ਲੈਣ ਚੱਲਦਾ ਜੀ।
'ਚ ਲੈਣ ਦੇਣ ਵੀ ਕਰ ਲੈਂਦੇ ਹਾਂ, ਹਿਸਾਬ ਕਿਤਾਬ ਕਦੇ ਲੋੜ
ਹਿਸਾਬ ਕਿਤਾਬ ਚੱਲਦਾ।
ਉਹ ਵਿਆਜ ਤੇ ਮੈਂ ਪੈਸੇ ਲੈਤੇ ਸੀ, ਮੈਂ ਆਉਣ ਵਾਲੇ ਸਮੇਂ 'ਚ ਉਹ ਪਰਨੋਟ ਵੀ ਦਿਖਾ ਸਕਦਾ, ਪਿਛਲੇ ਦਿਨਾਂ ਦੀ ਪਰਨੋਟ ਆ,
ਹੁੰਦੀ ਹੈ।
ਹੂੰ
ਜਿਹੜੇ ਬੰਦੇ ਤੋਂ ਲੈਤੇ ਸੀ ਉਹ ਪਰਨੋਟ ਦੀ ਮੈਂ ਫੋਟੋ ਦੇ ਸਕਦਾ। ਅੱਜ ਨਹੀਂ ਮੈਂ ਤੁਹਾਨੂੰ ਦਿਖਾ ਦਿੰਦਾ ਅੱਜ, ਕਿਉਂਕਿ ਆਪਾਂ ਇੱਧਰ ਫਿਰਦੇ ਹਾਂ ਰੌਲੇ ਤੇ।
ਹੂੰ ਤੇ ਤੇ ਜਿਹੜੇ ਲੋਕ ਇਹ ਕਹਿ ਰਹੇ ਆ ਵੀ ਉਹ ਆਡੀਓ ਦੀ ਪੁਸ਼ਟੀ ਨਹੀਂ ਸੀ, ਉਹ ਏ ਆਈ ਨਾਲ ਬਣਾਤੀ, ਜਾਲੀ ਬਣ ਗਿਆ ਜੀ, ਕੁਛ ਹੋਰ ਹੋ ਗਿਆ, ਉਹ
ਚਲੋ
ਉਹਦਾ ਚਮਚੇ ਹੈ ਜੀ,
ਉਹ ਕੀ ਹੈ ਜੀ?
ਉਹ ਬਾਈ ਜੀ MLA ਸਾਹਿਬ ਆਉਣ ਮੀਡੀਆ 'ਚ,
ਹੂੰ
ਉਹਦਾ ਚਮਚੇ।
ਮੀਡੀਆ 'ਚ ਆ ਕੇ ਕਹਿ ਦੇਣ ਵੀ ਇਹ ਮੇਰੀ ਆਵਾਜ਼ ਨਹੀਂ ਹੈਗੀ, ਉਹ ਕਹਿ ਦੇਣ ਵੀ ਇਹ ਮੇਰੀ ਆਵਾਜ਼ ਨਹੀਂ ਭਾਈ, ਇਹ ਤਾਂ ਮੈਂ ਇਹਦਾ ਖੰਡਨ ਕਰਦਾ, ਇਹਦੀ ਜਾਂਚ ਕਰਾ ਲੈਣ।
ਹੂੰ ਹੂੰ
ਉਹਨਾਂ ਦੀ ਸਰਕਾਰ ਆ ਸੀਐਮ ਦੀ। ਮੈਂ ਤਾਂ ਹੈਰਾਨ ਆ ਪੰਜਾਬ ਦੇ ਮਹਿਲਾ ਕਮਿਸ਼ਨ, ਦੂਜੀਆਂ ਪਾਰਟੀਆਂ ਦੇ ਜਿਹੜੇ ਮਹਿਲਾ ਵਿੰਗ ਹੁੰਦੇ ਆ ਉਹ ਚੁੱਪ ਆ। ਤੇ
ਤੁਹਾਡੇ ਸੁਣਨ ਚ ਆਇਆ ਵੀ ਲੈ ਰਹੇ ਆ ਸ਼ਾਇਦ ਐਕਸ਼ਨ। ਇੱਕ ਤੁਸੀਂ ਜਿਹੜਾ ਇਹ ਗੱਲ ਹੋ ਰਹੀ ਆ ਵੀ ਉਹ ਤਾਂ ਫੇਕ ਆ ਜੀ ਆਡੀਓ, ਸ਼ਰਾਰਤ ਕਰੀ ਵੀ ਆ, ਉਹ ਬਹੁਤ ਸਾਰੇ ਨਾਲ ਦੇ ਬੰਦੇ ਵੀ ਪੋਸਟਾਂ ਪਾ ਰਿਹਾ, ਹੋਰ ਵੀ ਆ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਹਾਂਜੀ ਹਾਂਜੀ। ਉਹ ਤਾਂ ਜੀ ਕੁਛ ਵੀ ਕਹਿ ਦੇ, ਸਹੀ ਹੈ ਆਡੀਓ ਇਹ, ਅਸੀਂ ਸਾਰਾ ਪਰਿਵਾਰ ਖੜੇ ਹਾਂ, ਇਹ ਆਡੀਓ ਸਹੀ ਹੈ, ਸਾਡਾ ਜਵਾਕ ਗਲਤ ਕਰ ਹੀ ਨਹੀਂ ਸਕਦਾ, ਨਾ ਉਹਨੂੰ ਪਤਾ ਇਹਨਾਂ ਗੱਲਾਂ ਦਾ।
ਹੂੰ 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 ਹੂੰ
ਆਡੀਓ ਕਿਵੇਂ ਲੀਕ ਹੋਈ ਇਹ ਮੈਂ ਨਹੀਂ ਕਹਿ ਸਕਦਾ ਵੀ ਕਿਹਨੇ ਭੇਜੀ।
ਹੂੰ ਹੂੰ ਤੇ ਜਿਹੜੇ MLA ਦੇ ਹੱਕ 'ਚ ਫਿਰ ਗਵਾਹੀ ਭਰ ਰਹੇ ਆ ਉਹ ਗਲਤ ਨੇ?
ਉਹ ਚਮਚੇ ਆ ਜੀ ਕੋਈ, ਜਿਹੜੇ ਮਾੜੇ ਮੋਟੇ ਚਮਚੇ ਆ, ਕੋਈ ਜਦੋਂ ਹਨੇਰੀ ਆਉਂਦੀ ਆ ਉਦੋਂ ਸਲਾਮ ਸਰਕਾਰ ਨੂੰ ਕਰਦੇ ਆ, ਉਹ ਬੰਦੇ ਆ ਜੀ ਉਹ।
ਹੂੰ ਹੂੰ ਤੁਸੀਂ ਤੁਸੀਂ ਬਹੁਤ ਪੁਰਾਣੇ ਵਰਕਰ ਹੋ ਆਮ ਆਦਮੀ ਪਾਰਟੀ ਦੇ, ਤੁਸੀਂ ਬਹੁਤ ਕੰਮ ਕਰਿਆ ਹਲਕੇ।
ਨਹੀਂ, ਕੰਮ ਬਹੁਤ ਕਰਿਆ, ਪਰ ਕਰੀਏ ਕੀ ਜਦੋਂ ਇਹਨੇ ਪੁੱਛ ਦੱਸ ਹੀ ਨਹੀਂ ਕਿਸੇ ਵਰਕਰ ਦੀ ਕਰੀ।
ਤੁਹਾਡਾ ਪੂਰਾ ਸ਼ੁਭ ਨਾਮ ਦੱਸ ਦਿਓ ਆਪਦਾ ਪੂਰਾ ਨਾਮ ਦੱਸ।
ਮੇ- ਮੇਰਾ ਨਾਂ ਗੋਰਾ ਲਾਲ ਆ।
ਗੋਰਾ ਲਾਲ। ਹਾਂਜੀ ਹਾਂਜੀ।
ਸਰਪੰਚ।
ਪਰ ਇਹਨਾਂ ਨੇ ਕਿਸੇ ਵਰਕਰ ਦੀ ਪੁੱਛ ਦੱਸ ਨਹੀਂ ਕੀਤੀ। ਮੈਂ ਢਾਈ ਢਾਈ ਵਜੇ ਜਾ ਕੇ ਇਹਨੂੰ ਰਾਤ ਨੂੰ ਉਠਾਉਂਦਾ ਰਿਹਾ। ਬਾਣੀਆਂ ਦਾ ਮੁੰਡਾ ਦੱਸੋ ਜੀ ਰਾਤ ਨੂੰ ਕਿਹੜਾ ਢਾਈ ਵਜੇ ਜਾ ਕੇ ਉਠਾਊ?
ਹੂੰ
ਇਹਨੇ ਬਿਲਕੁਲ ਵਰਕਰ ਦੀ ਕਦਰ ਨਹੀਂ ਕਰੀ, ਬਿਲਕੁਲ ਨਹੀਂ।
ਹੂੰ
ਆਪਾਂ ਉਹ ਤੋਂ ਬਾਅਦ ਖਹਿੜਾ ਛੱਡ ਕੇ ਗੱਲ ਮੁੱਕੀ ਬਸ।
ਤੇ ਹੁਣ ਜਿਵੇਂ ਇਹ ਪਰਿਵਾਰ ਵੀ ਦੱਸ ਰਿਹਾ ਹੋਰ ਉਹਨਾਂ ਇਹ ਇਹ ਸਾਰਾ ਕੰਮ ਆਈ ਚੱਲਦਾ ਹਲਕੇ 'ਚ।
ਇਹ ਤਾਂ ਸਹੀ ਆ ਜੀ, ਗੱਲਾਂ ਸਾਰੀਆਂ ਸਹੀ ਆ ਇਹਨਾਂ ਦੀਆਂ। ਹਾਂ, ਸਾਰੇ ਹੀ ਚੱਲੀ ਜਾਂਦਾ, ਇਹ ਸਹੀ ਆ ਬੰਦੇ, ਕੋਈ ਗਲਤ ਨਹੀਂ ਇਹ। ਉਹ ਤਾਂ ਬੋਲ ਤੋਂ ਹੀ ਪਤਾ ਲੱਗ ਜੂ, ਆਡੀਓ ਚੈੱਕ ਕਰਾ ਲੈਣ ਸਰਕਾਰ ਤੋਂ ਵੀ ਇਹਦਾ ਬੋਲ ਚੈੱਕ ਕਰ ਲਓ, ਗੱਲ ਮੁੱਕੀ, ਪਤਾ ਲੱਗ ਜੂ ਸਾਹਮਣੇ ਮੀਡੀਆ ਸਾਹਮਣੇ ਦਾ ਆ- ਆ ਜੇ, ਗੱਲ ਹੀ ਮੁੱਕੀ ਜੀ ਆਪਾਂ ਨੂੰ।
ਹੂੰ ਜੀ ਜੀ। ਸੋ ਇਹ ਗੰਭੀਰ ਇਲਜ਼ਾਮ ਜਿਹੜਾ ਹੈਗਾ ਪਰਿਵਾਰ ਉਹ ਲਾ ਰਿਹਾ ਹੈਗਾ, ਜਿਹੜੇ ਉਹਨਾਂ ਦੇ ਮਤਲਬ ਸਾਬਕਾ ਨਿੱਜੀ ਸਹਾਇਕ ਆ balkar sidhu ਦੇ, ਉਹ ਇਲਜ਼ਾਮ ਲਾ ਰਹੇ ਆ। ਹੁਣ ਆਉਣ ਵਾਲੇ ਸਮੇਂ 'ਚ ਦੇਖਣ ਵਾਲਾ ਹੋਊ ਵੀ ਇਹ 'ਤੇ ਮਹਿਲਾ ਕਮਿਸ਼ਨ ਜਿਵੇਂ ਜਾਣਕਾਰੀ ਮਿਲ ਰਹੀ ਆ ਵੀ ਐਕਸ਼ਨ ਲੈ ਰਿਹਾ, ਜਾਂ ਵਿਧਾਇਕ ਸਾਹਿਬ ਇਹ 'ਤੇ ਕੀ ਕਹਿੰਦੇ ਆ ਉਹ ਵੀ ਦੇਖ ਲਾਂਗੇ ਵੀ ਕੀ ਕਹਿੰਦੇ ਆ। ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਉਹਨਾਂ ਦਾ ਪੱਖ ਲਿਆ ਜਾਵੇ, ਕਿਉਂਕਿ ਇਸ ਨੂੰ ਇਸ ਚੀਜ਼ ਤੋਂ ਲੈ ਕੇ ਹੀ ਜਿਹੜਾ ਸਾਰਾ ਮਾਮਲਾ ਉੱਠਿਆ ਹੈਗਾ ਵੀ ਪੱਖ ਨਹੀਂ ਲਿਆ ਗਿਆ ਜਾਂ ਉਹ ਸ਼ਰਾਰਤ ਕਰਤੀ ਜਾਂ ਇਹੋ ਜਿਹੀਆਂ ਚੀਜ਼ਾਂ ਹੋਈਆਂ, ਉਦੋਂ ਬਾਅਦ ਹੀ ਐਫ ਆਈ ਆਰ ਹੋਈ ਆ। ਅਸੀਂ ਵੀ ਪੱਖ ਲੈਣ ਦੀ ਵਿਧਾਇਕ ਦੇ ਕੋਸ਼ਿਸ਼ ਕਰਾਂਗੇ ਵੀ ਪੱਖ ਦੇਤਾ ਅਸੀਂ ਉਹ ਵਿੱਚ ਚਲਾ ਦਾਂਗੇ, ਜੇ ਨਾ ਦਿੱਤਾ ਅਸੀਂ ਲਿਖ ਕੇ ਪਾ ਦਾਂਗੇ ਵੀ ਸੰਪਰਕ ਕੀਤਾ ਗਿਆ ਤੇ ਪੱਖ ਨਹੀਂ ਦਿੱਤਾ ਗਿਆ। ਸੋ ਅਸੀਂ ਕਾਲ ਲਾਈ ਆ ਜਿਹੜੇ ਵਿਧਾਇਕ ਨੇ balkar sidhu, ਉਹਨਾਂ ਨੂੰ ਕਾਲ ਲਾਈ ਆ ਅਸੀਂ WhatsApp ਦੇ ਉੱਤੇ, ਡਾਇਰੈਕਟ ਕਾਲ ਵੀ ਕਰ ਲਾਂਗੇ ਇੱਕ ਵਾਰੀ ਜੇ ਉਹ ਆਪਦਾ ਪੱਖ ਦੇਣ ਇਸ ਮਾਮਲੇ ਦੇ ਵਿੱਚ, ਕਿਉਂਕਿ ਹੁਣ ਇਹ ਇੱਕ ਮਾਮਲਾ ਨਹੀਂ ਰਿਹਾ, ਇਹ ਦੋ ਮਾਮਲੇ ਬਣ ਗਏ ਨੇ, ਜਾਂ ਆਪਾਂ ਕਹਿ ਦਈਏ ਵੀ ਤਿੰਨ ਬਣ ਗਏ ਨੇ, ਕਿਉਂਕਿ ਇੱਕ ਤਾਂ ਐਫ ਆਈ ਆਰ ਹੋਈ ਆ ਜਿਹੜੀ ਉਹ ਸਾਰੀ ਜਿਹੜੀ ਆਡੀਓ ਲੀਕ ਵਾਲੀ ਸਟੋਰੀ ਆ, ਪੱਤਰਕਾਰ ਤੇ ਐਫ ਆਈ ਆਰ ਹੋਈ ਆ, ਦੂਜੀ ਉਦੋਂ ਬਾਅਦ ਰਾਜੂ ਜੇਠੀ ਸਾਹਮਣੇ ਆ ਗਿਆ ਜੋ ਇਹ ਕਹਿ ਰਿਹਾ ਵੀ ਇਹ ਤਾਂ ਆਡੀਓ ਦੇ ਵਿੱਚ ਬਹੁਤ ਕੁਛ ਆ ਜਿਹੜਾ ਕਹਿ ਰਿਹਾ ਵੀ ਇਹ ਓਰੀਜਨਲ ਆ। ਹੁਣ ਤੀਜਾ ਜਿਹੜਾ ਇੱਕ ਸਾਬਕਾ ਜਿਹੜਾ ਨਿੱਜੀ ਸਹਾਇਕ ਆ ਮਹਾਰਾਜ ਤੋਂ ਸੀਰਾ ਮੱਲੂਆਣਾ, ਉਹ ਸਾਹਮਣੇ ਆ ਗਿਆ, ਉਹ ਕਰਪਸ਼ਨ ਦੇ ਹੋਰ ਬਹੁਤ ਸਾਰੀਆਂ ਗੱਲਾਂ ਜਾਂ ਪਰਿਵਾਰ ਵੀ ਬਹੁਤ ਸਾਰਾ ਕੁਛ ਕਹਿ ਰਿਹਾ। ਈਵਨ ਕਿ ਜਿਹੜਾ ਇੱਕ ਨਵਾਂ ਖੁਲਾਸਾ ਹੋਇਆ ਸੀ ਐਮ ਓ ਤੱਕ ਜਿਹੜੀਆਂ ਚਿੱਠੀਆਂ ਗਈਆਂ, ਸਾਰਾ ਕੁਛ ਅਖਬਾਰਾਂ ਤੱਕ ਖਬਰਾਂ ਲੱਗੀਆਂ, ਇਹ ਤੁਸੀਂ ਆਪ ਸੋਚ ਸਕਦੇ ਹੋ ਵੀ ਇਹ ਦੇ ਚੱਲ ਕੀ ਰਿਹਾ ਹੈਗਾ ਜਾਂ ਇਹ ਹੋ ਕੀ ਰਿਹਾ ਹੈਗਾ। ਹੁਣ ਆਪਾਂ ਇੱਕ ਜਿਹੜੀ ਇੱਕ ਵਾਰ ਸਿੱਧੀ ਕਾਲ ਵੀ ਲਾ ਕੇ ਦੇਖ ਲੈਂਦੇ ਹਾਂ। ਅਸੀਂ ਫਿਰ ਵੀ ਜਿੰਨਾ ਟਾਈਮ ਇਹ ਅਸੀਂ ਵੀਡੀਓ ਰਿਲੀਜ਼ ਨਹੀਂ ਕਰਦੇ, ਅਸੀਂ ਦੋ ਤਿੰਨ ਵਾਰ ਇਹਨਾਂ ਨੂੰ ਸੰਪਰਕ ਕਰਾਂਗੇ, ਸੁਨੇਹਾ ਵੀ ਛੱਡ ਦਾਂਗੇ ਵਿਧਾਇਕ ਨੂੰ ਵੀ ਇਹ ਸਾਰਾ ਜਿਹੜਾ ਮਾਮਲਾ ਹੈਗਾ ਜਾਂ ਜਿਹੜੇ ਆਰੋਪ ਲੱਗੇ ਆ ਇਹਦੇ ਬਾਰੇ ਉਹਨਾਂ ਦਾ ਕੀ ਕਹਿਣਾ ਹੈਗਾ। ਅਸੀਂ ਜਿਹੜੀ ਸਿੱਧੀ ਕਾਲ ਵੀ ਲਾਈ ਆ balkar sidhu ਜਿਹੜੇ MLA ਨੇ rampura phul ਤੋਂ, ਕਿਉਂਕਿ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਗੀਆਂ ਕਿਤੇ ਨਾ ਕਿਤੇ ਦੋ ਹਜ਼ਾਰ ਬਾਈ ਤੋਂ ਬਾਅਦ ਜਦੋਂ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਮੈਂਡੇਟ ਦਿੱਤਾ ਗਿਆ, ਬਹੁਤ ਬਾਨਵੇਂ ਸੀਟਾਂ ਆਈਆਂ, ਬਹੁਤ ਉਤਸ਼ਾਹ ਸੀ ਲੋਕਾਂ ਦੇ ਵਿੱਚ ਵੀ ਲੋਕਾਂ ਦੇ ਕਾਰਜ ਹੋਣਗੇ। ਈਵਨ ਕਿ ਇਹ ਵੀ ਪ੍ਰੋਮਿਸ ਕੀਤਾ ਗਿਆ ਵੀ ਜਿਹੜੀ ਸਰਕਾਰ ਆ ਉਹ ਚੰਡੀਗੜ੍ਹੋਂ ਨਹੀਂ, ਉਹ ਸੱਥਾਂ ਦੇ ਵਿੱਚੋਂ ਚੱਲੂਗੀ। ਪਰ ਸੱਥਾਂ 'ਚੋਂ ਚੱਲਣ ਵਾਲੀ ਸਰਕਾਰ ਜਦੋਂ ਲੋਕ, ਹੈਲੋ ਹੈਲੋ
ਹਾਂਜੀ, ਕੀ ਹਾਲ ਹੈ?
ਹੈਲੋ,
ਹਾਂਜੀ ਰਤਨ।
ਹਾਂਜੀ ਸਤਿ ਸ਼੍ਰੀ ਅਕਾਲ ਜੀ।
ਚੱਲ ਜੀ, ਕੀ ਹਾਲ ਸੁੱਖੀ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਮੈਂ ਜੀ ਉਹ ਤੁਹਾਡਾ ਉਸ ਅਸੀਂ ਇੱਕ ਇੰਟਰਵਿਊ ਕਰਿਆ ਜੀ ਇਸ ਤੁਹਾਡੇ ਜਿਹੜੇ ਸਾਬਕਾ ਨਿੱਜੀ ਸਹਾਇਕ ਸੀਗੇ ਸੀਰਾ ਮੱਲੂਆਣਾ ਤੇ ਜੀ ਜੇਠੀ ਪਰਿਵਾਰ ਦਾ ਜੀ।
ਇੱਕ ਅਸੀਂ ਨਾ ਝੰਡੀ ਦੇ ਦੇ ਰਹੇ ਸੀ ਵੀਰੇ ਨੂੰ ਆਪਣੀ ਜਿਹੜੀ ਮਸ਼ੀਨ ਆਈ ਹੈਗੀ ਜੈਟਿੰਗ ਮਸ਼ੀਨ।
ਹਾਂਜੀ
ਮੇ ਕਾਨਫਰੰਸ ਮੀਡੀਆ ਦਾ ਉਹ ਚੱਲ ਰਹੀ ਹੈ ਜੀ, ਕਾਨਫਰੰਸ ਸੀਗੀ, ਉਹਦੇ 'ਚ ਬੈਠੇ ਆ।
ਜੀ, ਤੁਸੀਂ ਤੁਸੀਂ ਕੌਣ ਬੋਲ ਰਹੇ ਹੋ? ਹੈਲੋ।
ਸੁੱਖੀ ਗੱਲ ਕਰਦੇ, ਸੁੱਖੀ ਗੱਲ ਕਰ।
ਅੱਛਾ ਜੀ, ਅੱਛਾ ਅੱਛਾ, ਅਸੀਂ ਉਹਨਾਂ ਦਾ ਪੱਖ ਲੈਣ ਵਾਸਤੇ ਕਾਲ ਕਰੀ ਹੈ ਜੀ, ਤੁਸੀਂ ਮੇਰੀ ਗੱਲ ਕਰਾ ਦਿਓ ਜਦੋਂ ਫ੍ਰੀ ਹੋ ਗਏ।
ਹਾਂਜੀ ਵੀਰੇ, ਉਹ ਗੱਲ।
ਠੀਕ ਹੈ ਜੀ, ਠੀਕ ਹੈ ਜੀ। ਸੋ ਜਿਹੜੇ balkar sidhu ਨੇ, ਉਹਨਾਂ ਦੇ ਜਿਹੜੇ ਹੁਣ ਦੇ ਪੀਏ ਨੇ, ਨਿੱਜੀ ਸਹਾਇਕ ਨੇ, ਜਿਨ੍ਹਾਂ ਵੱਲੋਂ ਕੰਪਲੇਂਟ ਵੀ ਦਿੱਤੀ ਗਈ, ਰੇਸ਼ਮ ਸਿੰਘ ਸੁੱਖੀ, ਉਹਨਾਂ ਵੱਲੋਂ ਕਾਲ ਚੱਕੀ ਗਈ। ਅਸੀਂ ਦੁਬਾਰਾ ਫੇਰ ਇੱਕ ਘੰਟੇ ਬਾਅਦ, ਦੋ ਘੰਟਿਆਂ ਬਾਅਦ ਸ਼ਾਮ ਤੱਕ ਅਸੀਂ ਕੋਸ਼ਿਸ਼ ਕਰਾਂਗੇ। ਇਹ ਅਸੀਂ ਮਤਲਬ ਜਿਹੜਾ ਹੈਗਾ ਇੰਟਰਵਿਊ ਹੈ ਸਵੇਰੇ ਕੱਲ੍ਹ ਨੂੰ ਸਾਢੇ ਸੱਤ ਵਜੇ ਰਿਲੀਜ਼ ਹੋਊਗਾ। ਹੁਣ ਜਿਹੜਾ ਹੈਗਾ ਸਮਾਂ ਉਹ ਚਾਰ ਵਜੇ ਹੋਏ ਆ ਤੇ ਜੇ ਅਸੀਂ ਤਰੀਕ ਦੀ ਗੱਲ ਕਰੀਏ ਸਤਾਈ ਫਰਵਰੀ ਆ ਅੱਜ। ਜੈਤੋ ਵੀ ਇੱਕ ਜਿਹੜਾ ਪੁਤਲਾ ਹੈਗਾ ਫੂਕਿਆ ਗਿਆ। ਇਸ ਸੰਬੰਧ ਦੇ ਵਿੱਚ ਜੋ MLA ਦਾ ਪੱਖ ਹੋਊਗਾ, ਬਿਆਨ ਹੋਊਗਾ, ਉਹ ਚਲਾਵਾਂਗੇ। ਸਾਨੂੰ ਦੁਬਾਰਾ ਕਾਲ ਆਉਂਦੀ ਆ, ਅਸੀਂ ਵੀ ਖੁਦ ਕਰਾਂਗੇ, ਕਿਉਂਕਿ ਇੱਕ ਵਾਰੀ ਉਹਨਾਂ ਨੇ ਹੁਣ ਫੋਨ ਚੱਕ ਲਿਆ ਹੈਗਾ, ਅਸੀਂ ਖੁਦ ਵੀ ਕੋਸ਼ਿਸ਼ ਕਰਾਂ। ਜੇ ਨਹੀਂ ਆਉਂਦੀ ਤਾਂ ਥੱਲੇ ਤੁਹਾਨੂੰ ਲਿਖਿਆ ਵਾ ਮਿਲ ਜੂਗਾ ਵੀ ਸਾਡੇ ਨਾਲ ਕੋਈ ਸੰਪਰਕ ਨਹੀਂ ਹੋਇਆ। ਮੈਨੂੰ ਲੱਗਦਾ ਇੰਨਾ ਸਮਾਂ ਤਾਂ ਕਾਫੀ ਹੋਊਗਾ ਜੇ ਅਸੀਂ ਦੇਤਾ ਤੇ ਡਿਸਕਲੇਮਰ ਮੂਹਰੇ ਲੱਗਿਆ ਹੀ ਹੋਇਆਗਾ। ਚਲੋ ਜੇ ਫੇਰ ਵੀ ਕੋਈ ਐਫ ਆਈ ਆਰ ਹੁੰਦੀ ਹੈ ਜਾਂ ਨੋਟਿਸ ਆਉਂਦਾਗਾ, ਫਿਰ ਉਹੋ ਜਿਹਾ ਹਿਸਾਬ ਕਿਤਾਬ ਦੇਖਿਆ ਜਾਊਗਾ। ਧੰਨਵਾਦ ਜੀ।